ਅੱਜ ਮੈਂ ਗੱਲ ਉਹ ਖੋਲਣ ਲੱਗਿਆ ਸਾਰਿਆਂ ਮੂਹਰੇ। ਕੰਮੋ ਜੀ ਦੇ ਘਰ ਟੈਲੀਫੋਨ ਲੱਗਿਆ ਤੇ ਸੁਰਿੰਦਰ ਮਾਨ ਸਾਹਿਬ ਕੁੜੀਆਂ ਦੀ ਆਵਾਜ਼ ਕੱਢ ਕੱਢ ਕੇ ਕੰਮੋ ਨਾਲ ਗੱਲਾਂ ਕਰਨ ਨੂੰ ਉਤਾਵਲੇ ਰਹਿੰਦੇ
ਹਾਂਜੀ। ਤੇ ਜੋ ਬੀਬੀ ਚੱਕਿਆ ਕਰੇ ਹਨਾ ਫੋਨ, ਕੌਣ ਬੋਲਦਾ? ਫਿਰ ਮੈਂ ਹੈਲੋ ਕਰਮਜੀਤ ਨਾਲ ਗੱਲ ਕਰਨੀ, ਸਹੇਲੀ ਬੋਲਦੀ ਏਦਾਂ ਕਰਕੇ ਹਨਾ। ਫਿਰ ਇਹ ਨਾ ਨੀ ਕੰਮੋ ਤੇਰੀ ਫਲਾਨੀ ਬੋਲਦੀ, ਜੀਤੀ ਫਰੈਂਡ ਬੋਲਦੀ ਆ ਬਸ। ਮੈਂ ਤਾਂ ਇਹਨੂੰ ਕਹਿੰਦਾ ਵੀ ਮਾੜਾ ਘੱਟ ਨੱਚਿਆ ਕਰ ਵੀ ਮਾੜੇ ਜਿਹਾ ਫਿਰ ਆਵਾਜ਼ ਨਹੀਂ ਤਾਂ ਗਾਣ ਦੇ ਨਾਲ ਦਮ ਚੜਦਾ ਫਿਰ।
ਮੈਨੂੰ ਬਿਲਕੁਲ ਨਹੀਂ ਕਹਿੰਦੇ, ਮੈਨੂੰ ਕਹਿੰਦੇ ਆ ਤੁਸੀਂ ਗਾਣੇ 'ਚ ਸੁਣਿਆ ਉਹ ਇੱਥੋਂ ਹੀ ਨੱਚਦੀ ਆ, ਨਹੀਂ ਇੱਥੋਂ ਹੀ ਨੱਚਦੀ ਆ, ਨਹੀਂ ਇੱਧਰੋਂ ਹੀ ਨੱਚਦੀ ਆ।
ਉਹ ਮੈਂ ਕਦੇ ਇੱਧਰੋਂ ਇੱਥੋਂ ਹੀ ਨੱਚਦੀ ਆ ਜਾਣੀ ਗੁਲਾਬੀ, ਫਿਰ ਜਦੋਂ ਇੱਧਰ ਜਾਂਦੀ ਫਿਰ ਇੱਧਰੋਂ ਕਹਿਣਾ ਮੈਂ ਤਾਂ ਇੱਧਰੋਂ ਨੱਚ।
ਕਿਉਂਕਿ ਉਹ ਇੱਥੋਂ ਨੱਚਦੀ ਆ। ਮੈਂ ਮੈਂ ਤੁਸੀਂ ਮਤ
ਮੈਂ ਉਧਰ ਹੁੰਨੀ ਆ, ਉਧਰੋਂ ਕਹਿ ਦਿੰਦੇ ਆ, ਇੱਧਰ ਹੁੰਨੀ ਆ, ਇੱਧਰੋਂ।
ਤੁਸੀਂ ਕਰਮਜੀਤ ਕੰਮੋ ਜੀ।
ਹੋਠ ਨੇ ਗੁਲਾਬੀ ਕਰ ਛੱਡਿਆ ਸ਼ਰਾਬੀ ਨੀ, ਉਹ ਮਿੱਤਰਾਂ ਨੂੰ ਲੱਗਦੀ ਏ ਸੋਹਣੀ ਬੇਹਿਸਾਬੀ ਨੀ, ਪੱਟ ਦਿੱਤੇ ਗੱਭਰੂ ਸ਼ਕੀਨ ਤੂੰ, ਹੋ ਨੀਲੇ ਨੈਣਾ ਨਾ ਕਰ ਵਾਰ ਨੀ, ਉਹ ਚਰਖੇ ਤੇ ਤੰਦ ਪਾਉਣ ਵਾਲੀ ਏ ਤੇਰੇ ਨਾਲ ਹੋ ਗਿਆ ਪਿਆਰ ਨੀ, ਹੋ ਚਰਖੇ ਤੇ ਤੰਦ ਪਾਉਣ ਵਾਲੀ ਏ ਨੀ ਤੇਰੇ ਨਾਲ ਹੋ ਗਿਆ ਪਿਆਰ ਨੀ।
ਤੋਤੇ ਰੰਗੀ ਪੱਗ ਮੇਰਾ ਦਿਲ ਲੈ ਗਈ ਠੱਗ ਵੇ, ਤੂੰ ਹੀ ਮੈਨੂੰ ਸਾਰਿਆਂ ਤੋਂ ਲੱਗਦਾ ਅਲੱਗ ਵੇ, ਉੱਚਾ ਲੰਮਾ ਕੱਦ ਤੂੰ ਆ ਚਾਦਰਾ, ਪਹਿਲੀ ਵਾਰੀ ਆ ਗਿਆ ਪਸੰਦ ਵੇ, ਲੰਘਦੇ ਗਲੀ ਚੋਂ ਜਦੋਂ ਸੋਹਣਿਆ ਟੁੱਟ ਜਾਂਦਾ ਤੱਕਲੇ ਤੋਂ ਤੰਦ ਵੇ, ਲੰਘਦੇ ਗਲੀ ਚੋਂ ਜਦੋਂ ਸੋਹਣਿਆ ਟੁੱਟ ਜਾਂਦਾ ਤੱਕਲੇ ਤੋਂ ਤੰਦ ਵੇ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਜ਼ਿੰਦਗੀ ਦੇ ਸਫ਼ਰ ਚੋਂ ਸਾਰਿਆਂ ਦਾ ਸਵਾਗਤ ਕਰਦੇ ਆ ਜੀ, ਜਿੱਥੇ ਅੱਜ ਆਪਾਂ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਮਸ਼ਹੂਰ ਜੋੜੀ ਜਿਸ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਗੀਤ ਸੰਗੀਤ ਦੀ ਗੱਲ ਕਰੀਏ, ਪੰਜਾਬੀ ਲੋਕ ਗਾਇਕੀ ਦੇ ਵਿੱਚ ਜਿੱਥੇ ਡਿਊਟ ਦਾ ਇੱਕ ਵੱਖਰਾ ਰੰਗ ਹੁੰਦਾ। ਸੋ ਜਿਹਦੇ ਵੀ ਕਦੇ ਸਾਡੇ ਪੰਜਾਬ ਦੀ ਗੱਲ ਕਰੀਏ ਜਾਂ ਕੈਨੇਡਾ ਦੀ ਗੱਲ ਕਰੀਏ, ਜਿੱਥੇ ਕਿਤੇ ਵੱਡੇ ਮੇਲੇ ਸਜਦੇ ਨੇ, ਜਦੋਂ ਵੀ ਕਿਤੇ ਡਿਊਟ ਦਾ ਰੰਗ ਨਾ ਹੋਵੇ ਤਾਂ ਉਹ ਮੇਲੇ ਕਿਤੇ ਨਾ ਕਿਤੇ ਫਿੱਕੇ ਨਜ਼ਰ ਆਉਂਦੇ ਨੇ। ਸੋ ਪੰਜਾਬੀ ਲੋਕ ਗਾਇਕ ਜੋੜੀ ਜਿੱਥੇ ਸਾਡੇ ਸ਼ਹਿਰ ਬਰੈਂਪਟਨ ਦੇ ਵਿੱਚ ਪਹੁੰਚੀ ਹੋਈ ਹੈ, ਪੰਜਾਬ ਤੋਂ ਉਚੇਚੇ ਤੌਰ ਤੇ ਪੰਜਾਬ ਦੇ ਵਿੱਚ ਜਿੱਥੇ ਉਹਨਾਂ ਨੇ ਬਹੁਤ ਬਹੁਤ ਗਾਇਕੀ ਦੇ ਵਿੱਚ ਨਾਮ ਕਮਾਇਆ, ਤੇ ਉਹ ਗਾਇਕ ਜੋੜੀ ਸਾਡੇ ਵਿੱਚ ਅੱਜ ਇੱਥੇ ਪਹੁੰਚੀ ਹੈ ਤੇ ਉਹਨਾਂ ਨਾਲ ਆਪਾਂ ਜਿੱਥੇ ਗੱਲਬਾਤ ਕਰਨੀ ਹੈ ਗੀਤ ਸੰਗੀਤ ਦੀ ਗੱਲ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਇੰਟਰਵਿਊ ਦੌਰਾਨ ਉਹ ਗੱਲਾਂ ਕਰੀਏ ਜਿਹੜੀਆਂ ਗੱਲਾਂ ਕਦੇ ਵੀ ਨਾ ਹੋਈਆਂ ਹੋਣ। ਸੋ ਇਸ ਤਰ੍ਹਾਂ ਦੇ ਕੁਝ ਕੁ ਰੋਚਕ ਸਵਾਲ ਅੱਜ ਆਪਾਂ ਕਰਾਂਗੇ ਉਸ ਜੋੜੀ ਦੇ ਨਾਲ, ਜਿਸ ਜੋੜੀ ਦਾ ਨਾਮ ਹੈ ਬਾਈ ਸੁਰਿੰਦਰ ਮਾਨ ਤੇ ਕਰਮਜੀਤ ਕੰਮੋ ਜੀ। ਤੇ ਆਓ ਫਿਰ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਪਹਿਲਾਂ ਤਾਂ ਜੀ ਜ਼ਿੰਦਗੀ ਦੇ ਸਫ਼ਰ ਦੋ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
Thank you, thank you ਤੁਹਾਡਾ ਸਾਰੀ ਟੀਮ ਦਾ ਬਹੁਤ ਬਹੁਤ thank you.
Thank you, thank you ਭਾਜੀ, ਤੁਹਾਡੀ ਸਾਰੀ ਟੀਮ ਦਾ thank you.
So Surinder ਬਾਈ, ਗੱਲ ਕਰਾਂ ਪਹਿਲੀ ਪਹਿਲਾ ਸਵਾਲ, ਜਿੱਥੇ ਪੰਜਾਬ ਦੇ ਵਿੱਚ ਖਾਸ ਕਰਕੇ ਜਿੱਥੇ ਤੁਹਾਡੀ ਜੋੜੀ ਬੜੀ ਮਕਬੂਲ ਹੈ, ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਜਿੰਨੇ ਵੀ ਨੈਟਵਰਕਸ ਨੇ, ਹਮੇਸ਼ਾ ਹੀ ਤੁਹਾਨੂੰ ਅਸੀਂ ਦੇਖਦੇ ਹੁੰਨੇ ਆ, ਜਿੱਥੇ ਗਾਇਕੀ ਦੇ ਵਿੱਚ ਤੁਸੀਂ ਬਾਕਮਾਲ ਰੰਗ ਬੰਨ ਦਿੰਦੇ ਹੋ ਜਦੋਂ ਜਿੱਥੇ ਜਿਹੜੇ ਪਿੰਡ 'ਚ ਤੁਸੀਂ
Thank you by, thank you by, thank you,
Thank you ਜੀ।
ਲੱਗ ਜਾਂਦੇ ਹੋ। ਸੋ ਮੈਂ ਚਾਹਾਂਗਾ ਜੀ, ਜਿਹੜੇ ਵੀ ਦਰਸ਼ਕ ਇਸ ਵਕਤ ਸਾਨੂੰ ਰੌਣਕ ਪੰਜਾਬ ਦੀ ਟੈਲੀਵਿਜ਼ਨ ਤੇ ਦੇਖਦੇ ਆ ਜੀ, ਪਹਿਲਾਂ ਤਾਂ ਜੀ ਥੋੜਾ ਜਿਹਾ ਬਰੀਫਲੀ ਜਿਹਾ ਮੈਂ ਜਾਣਨਾ ਚਾਹਾਂਗਾ ਕਿ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਤੁਸੀਂ ਬਿਲੋਂਗ ਕਰਦੇ ਹੋ।
thank you ਜੀ। ਹਾਂਜੀ
ਪਹਿਲਾਂ ਤੁਸੀਂ ਦੱਸੋ ਜੀ, ਫਿਰ ਤੁਸੀਂ ਕੰਮੋ ਜੀ ਤੁਸੀਂ ਦੱਸਣਾ ਜੀ।
ਹਾਂਜੀ, ਮੇਰਾ ਹੈਗਾ ਜੀ ਪਿੰਡ ਰਾਮਾ, ਮੋਗੇ ਜ਼ਿਲ੍ਹੇ ਦੇ ਵਿੱਚ।
ਜੀ।
ਤੇ ਆਖੂ ਕੌਣ ਮੋਗੇ ਵਾਲਾ ਬਣਿਆ ਨਾ ਰਾਂਝਾ ਨੀ, ਇਹ
ਮੇ-
ਹਾਂ ਹਾਂ
ਤਾਂ ਹੀ ਤਾਂ ਹੀ ਮੈਂ ਗਿਆ ਸੀ, ਆਖੂ ਕੌਣ ਮੋਗੇ ਵਾਲਾ ਬਣਿਆ ਨਾ ਰਾਂਝਾ ਨੀ।
ਜੀ ਜੀ
ਰਾਮਾ ਪਿੰਡ ਆ ਮੋਗੇ ਜ਼ਿਲ੍ਹੇ ਦੇ ਨਾਲ, ਬਿਲਾਸਪੁਰ ਦੇ ਨਾਲ।
ਜੀ।
ਤੇ
ਸੋ ਮੇਰਾ ਪਿੰਡ ਰਤੋਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੈ ਜੀ।
ਵਾਹ ਜੀ ਵਾਹ। ਮਤਲਬ ਕਹਿ ਲਈਏ ਕਿ ਬਾਈ ਮੋਗਿਓਂ ਬੈਠਦੇ ਸੀ ਬੱਸ,
ਹਾਂਜੀ।
ਹਾਂਜੀ
ਲੁਧਿਆਣੇ ਦੀ ਟਿਕਟ ਲੱਤੀ ਤੇ ਰਾਹ 'ਚ ਕਿ ਆ ਕੇ ਫਿਰ ਬੱਸ,
ਹਾਂਜੀ ਹਾਂਜੀ, ਬਸ ਉੱਥੇ ਹਾਂਜੀ ਨਾਲ ਹੀ।
<laughs>
ਕਿਉਂਕਿ ਬਾਈ ਸਾਡੀ ਜਿਹੜੀ ਇੰਟਰਵਿਊ ਹੁੰਦੀ ਹੈ ਨਾ, ਅਸੀਂ ਨਾ ਬਹੁਤ ਜ਼ਿਆਦਾ ਟਾਇਟ ਟੂਟ ਜਿਹੇ ਹੋ ਕੇ ਨਹੀਂ ਗੱਲਬਾਤ ਕਰਦੇ, ਆਪਾਂ ਨਾ
ਠੀਕ ਹੈ ਜੀ।
ਹਾਂਜੀ ਹਾਂਜੀ
ਫਰੈਂਕਲੀ ਜੀ ਗੱਲਾਂ ਕਰਦੇ ਹੁੰਦੇ ਆ,
ਹਾਂਜੀ
ਹਾਂਜੀ ਹਾਂਜੀ ਹਾਂਜੀ
ਕਿਉਂਕਿ ਨਾ
ਹਾਂਜੀ ਹਾਂਜੀ।
ਨਹੀਂ ਬ
ਸਾਡੇ ਜਿਹੜੇ ਵੀ ਦਰਸ਼ਕ ਆ ਬਾਈ, ਉਹ ਨਾ ਇਦਾਂ ਦੀਆਂ ਗੱਲਾਂ ਸੁਣਨੀਆਂ ਜ਼ਿਆਦਾ ਪਸੰਦ ਕਰਦੇ ਆ।
ਪਸੰਦ ਕਰਦੇ ਆ, ਹਾਂਜੀ।
ਹਾਂਜੀ
ਤੇ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਨਾ ਥੋੜਾ ਜਿਹਾ ਇਸ ਤਰ੍ਹਾਂ ਦਾ ਰੰਗ ਬੰਨ ਕੇ ਚੱਲੀਏ ਜਿਹਦੇ ਨਾਲ ਕਿ ਸਾਰਿਆਂ ਨੂੰ ਐਂ ਲੱਗੇ ਵੀ ਯਾਰ ਵਾਕਈ ਯਾਰ ਅਸੀਂ ਕੁਝ ਸੁਣ ਰਹੇ ਹਾਂ। ਜਿੱਥੇ ਗਾਇਕੀ ਤੁਹਾਡੀ ਸੁਣਦੇ ਹਾਂ,
ਠੀਕ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉੱਥੇ ਗੱਲਾਂ ਵੀ ਤੁਹਾਡੀਆਂ ਅਸੀਂ ਅੱਜ ਸੁਣਨੀਆਂ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਸੋ ਤੁਸੀਂ ਲੁਧਿਆਣੇ ਤੋਂ ਦੱਸਿਆ ਕੰਮੋ ਜੀ ਤੁਸੀਂ ਆਪਣਾ ਪਿੰਡ, ਤੇ ਸ਼ੁਰੂਆਤ ਦੇ ਦਿਨ ਜਿੱਥੇ ਮੈਨੂੰ ਵੀ ਥੋੜਾ ਜਿਹਾ ਪਤਾ ਹੈ, ਸ਼ੁਰੂਆਤ ਦੇ ਦਿਨਾਂ ਦੇ ਵਿੱਚ ਗਾਇਕੀ ਸ਼ੁਰੂ ਕੀਤੀ, ਪਰ ਜਿੱਥੇ ਗੱਲ ਕਰੀਏ ਪਿੰਡ ਦੇ ਵਿੱਚ ਸਰਪੰਚੀ ਦਾ ਇੱਕ ਵੱਡਾ ਜਿਹੜਾ ਕਹਿੰਦੇ ਜੀ ਨਾਂ ਸੀ ਪਿੰਡ ਦੇ ਵਿੱਚ ਤੁਹਾਡੀ ਸਰਪੰਚੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਹੁਣ ਗੱਲ ਤੁਹਾਡੇ ਵੱਲ ਵੀ ਆਉਣੀ ਹੈ, ਹੌਲੀ
ਹਾਂਜੀ।
ਹਾਂਜੀ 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 ਹੂੰ ਹੂੰ
ਹੌਲੀ ਕਰਕੇ ਇਹ ਤੁਹਾਡੇ ਵੱਲ ਆਉਣੀ ਹੈ ਵੀ ਇਹ ਸਰਪੰਚੀ ਨੂੰ ਤੁਸੀਂ ਕਿਵੇਂ ਮੋੜਾ ਪਾ ਲਿਆ, ਤੇ ਸਰਪੰਚੀ ਦੇ ਨਾਲ ਜਿੱਥੇ ਘਰ 'ਚ ਸਰਪੰਚੀ ਸੀ ਤੁਸੀਂ ਗਾਇਕੀ ਵੱਲ ਆ ਗਏ, ਕਿਵੇਂ ਇਹ ਫਿਰ ਸੁਮੇਲ ਕਿਵੇਂ ਬਣ ਗਿਆ?
ਠੀਕ ਹੈ ਜੀ।
ਦਰਅਸਲ ਇਹ ਸੀਗਾ ਕਿ ਮੇਰੇ ਦਾਦਾ ਜੀ ਸਰਪੰਚ ਸੀ, ਬਹੁਤ ਲੌਂਗ ਟਾਈਮ ਉਹ ਸਰਪੰਚ ਰਹੇ ਨੇ, ਅਹ ਮਤਲਬ ਕਿ ਬਾਈ ਤੇਈ ਸਾਲ। ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ, ਨਹੀਂ ਤਾਂ ਉਹ ਸਰਬਸੰਮਤੀ ਨਾਲ ਹਰ ਵਾਰੀ ਸਰਪੰਚ ਬਣ ਜਾਂਦੇ ਸੀਗੇ।
ਜੀ। ਜੀ।
ਫਿਰ ਉਸ ਤੋਂ ਬਾਅਦ ਡੈਡੀ ਦੀ ਡੈਥ ਹੋ ਗਈ ਤਾਂ ਫਿਰ ਸਾਰੀ ਜ਼ਿੰਮੇਵਾਰੀ ਮੰਮਾ ਤੇ ਸੀਗੀ।
ਹੂੰ ਹੂੰ
ਤੁਸੀਂ ਮੈਨੂੰ ਇੱਦਾਂ ਸੀਗਾ ਛੋਟੀ ਹੁੰਦੀ ਨੂੰ ਹੀ ਵੀ ਮੈਂ ਕੁਛ ਜ਼ਰੂਰ ਆਪਦੀ ਲਾਈਫ ਦੇ ਵਿੱਚ ਕਰਨਾ, ਸੋ ਮੈਂ ਆਪਣੇ ਪੈਰਾਂ ਤੇ ਸਟੈਂਡ ਹੋਣਾ, ਵੀ ਮੈਨੂੰ ਇਹ ਨਾ ਹੋਵੇ ਕਿ ਵੀ ਮੈਂ ਵੀ ਕਿਸੇ ਤੇ ਡਿਪੈਂਡ ਹੋਵਾਂ।
ਜੀ। ਹੂੰ ਹੂੰ
ਸੋ ਘਰ ਦੇ ਮਾਹੌਲ ਦੇਖ ਕੇ ਮੈਨੂੰ ਬਹੁਤ ਇੱਦਾਂ ਫੀਲ ਹੁੰਦਾ ਸੀਗਾ ਅੰਦਰੋਂ ਅੰਦਰੀ ਵੀ ਮੈਂ ਕੁਛ ਵੀ ਕਰਾਂ, ਚਾਹੇ ਮੈਂ ਐਂਕਰਿੰਗ ਕਰਾਂ, ਚਾਹੇ ਮੈਂ ਗਾਇਕੀ ਦੇ ਸਾਈਡ ਆਵਾਂ ਜਾਂ ਮੈਂ sports 'ਚ ਜਾਵਾਂ, ਮੈਨੂੰ ਮੈਂ ਇੱਦਾਂ ਸੋਚਦੀ ਰਹਿੰਦੀ ਸੀਗੀ। ਤਾਂ ਫਿਰ ਪਰਮਾਤਮਾ ਨੇ ਮੇਰੀ ਸੁਣ ਹੀ ਲਈ।
ਪਰ ਤੁਸੀਂ ਤੁਸੀਂ ਕਿਹਾ ਵੀ ਮੈਂ ਕਿਵੇਂ ਮੈਂ sports ਜਾਵਾਂ, ਪਰ sports ਵਾਲਾ ਬੰਦਾ ਜ਼ਰੂਰ ਤੁਸੀਂ ਲੱਭ ਲਿਆ ਕਿ
ਹਾਂਜੀ।
ਹੂੰ ਹੂੰ, ਹਾਂਜੀ ਹਾਂਜੀ
ਰੇਡਾਂ ਪਾਉਂਦਾ ਪਾਉਂਦਾ ਉਹ ਅੱਜ ਹੇਕਾਂ ਲਾਉਣ ਲੱਗ ਗਿਆ, ਤੇ ਉਹਦੀਆਂ ਹੇਕਾਂ ਵੀ
ਹਾਂਜੀ ਹਾਂਜੀ ਹਾਂਜੀ
ਹਾਂਜੀ।
ਬਾਹ ਕਮਾਲ। ਤੇ ਬਾਈ ਗੱਲ ਮੈਂ ਹੁਣ ਤੁਹਾਡੇ ਵੱਲ ਆਉਣਾ, ਪਰ ਉਸ ਤੋਂ ਪਹਿਲਾਂ ਛੋਟੀ ਜਿਹੀ ਇੱਕ ਗੱਲ ਹੋਰ, ਕਰਮਜੀਤ ਜੀ, ਤੁਹਾਡੇ ਨਾਲ ਕਰਨੀ ਆ
ਤੇ ਹਾਂਜੀ ਹਾਂਜੀ
ਹਾਂਜੀ।
ਕਿ ਜਿਵੇਂ ਗਾਇਕੀ ਦੀ ਗੱਲ ਕੀਤੀ ਆ ਤੁਸੀਂ, ਕਿਉਂਕਿ ਜਦੋਂ ਤੁਸੀਂ ਗਾਇਕੀ ਸ਼ੁਰੂ ਕੀਤੀ ਆ, ਪੰਜਾਬ ਦੇ ਵਿੱਚ ਅੱਜ ਵੀ ਬੜੇ ਇਸ ਤਰ੍ਹਾਂ ਦੇ ਪਿੰਡ ਆਪਣੇ ਹੈਗੇ ਆ, ਖਾਸ ਕਰਕੇ ਜਿਵੇਂ ਬਾਈ ਨੇ ਦੱਸਿਆ ਮੋਗਾ,
ਹਾਂਜੀ।
ਹੂੰ ਹੂੰ
ਤੁਹਾਡਾ ਲੁਧਿਆਣਾ, ਪਿੰਡਾਂ ਦੇ ਆਪਾਂ ਪਿੰਡਾਂ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ।
ਹਾਂਜੀ, ਪਿੰਡਾਂ ਨਾਲ ਜੁੜੇ ਹੋਏ ਆ।
ਤਾਂ ਪਿੰਡਾਂ ਦੇ ਵਿੱਚ ਹਮੇਸ਼ਾ ਨਾ, ਅੱਜ ਦੇ ਦੌਰ ਨੂੰ ਛੱਡੀਏ, ਪੁਰਾਣਾ ਥੋੜਾ ਜਿਹਾ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਈਏ ਤਾਂ ਉਦੋਂ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਵਧੀਆ ਨਹੀਂ ਸੀ ਸਮਝਦੇ।
ਹਾਂਜੀ। ਹਾਂਜੀ।
ਖਾਸ ਕਰਕੇ ਕੁੜੀਆਂ ਵਾਸਤੇ ਇੱਕ ਵੱਡਾ ਟਾਸਕ ਹੁੰਦਾ ਸੀ ਵੀ ਇਹ ਵੀ ਇਹ ਕਿਵੇਂ ਕੀਤਾ ਜਾਊਗਾ। ਪਰਿਵਾਰ 'ਚ ਫਿਰ ਕਿਵੇਂ ਸਪੋਰਟ ਮਿਲ ਗਈ ਸੀ ਨਾਲੇ ਕਿ ਕਰ ਲੈ ਭਾਈ ਕੋਈ ਨਹੀਂ ਗਾ ਲੈ?
ਤੁਹਾਨੂੰ?
ਤੁਹਾਨੂੰ
ਨਹੀਂ ਨਹੀਂ, ਤੁਹਾਨੂੰ ਤੁਹਾਨੂੰ ਮੈਂ
ਅੱਛਾ, ਮੈਨੂੰ
ਤੁਹਾਨੂੰ
ਸੋਚ ਰਿਹਾ ਹਾਂ, ਲੈ ਲੈ,
ਕਿਹਾ, ਠੀਕ ਆ।
ਉਹਨਾਂ ਨੂੰ ਤਾਂ ਸਪੋਰਟ, ਉਹਨਾਂ ਨੇ ਤਾਂ ਬਾਗੀ ਹੋ ਕੇ ਵੀ ਗਾ ਲੈਣਾ
ਮੈਨੂੰ ਤਾਂ ਸਪੋਰਟ ਹੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸੀ।
ਨਹੀਂ, ਮੈਨੂੰ ਮੇਰੇ ਮੰਮਾ ਦੀ ਬਹੁਤ ਸਪੋਰਟ ਸੀਗੀ ਕਿ
ਮੇਰਾ ਕੋਈ।
ਅੱਛਾ ਜੀ।
ਮੰਮਾ ਮੈਨੂੰ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ ਪੁੱਤ, ਕੰਮ ਕੋਈ ਵੀ ਮਾੜਾ ਨਹੀਂ ਹੈਗਾ, ਕਿਉਂਕਿ ਅ, ਹਾਲਾਤਾਂ ਦੇ ਹਿਸਾਬ ਨਾਲ ਜਿਹੜਾ ਮਰਜ਼ੀ ਕੰਮ ਦੇਖ ਲਓ ਤੁਸੀਂ, ਸਾਰਾ ਕੁੜੀਆਂ ਨੂੰ ਤਾਂ ਕਹਿੰਦੇ ਸੀ ਵੀ ਨਹੀਂ ਤੁਸੀਂ ਘਰੇ ਹੀ ਰਹੋ, ਰਹਿਣ ਹੀ ਦਿਓ ਕਰਨ ਨੂੰ।
ਜੀ ਹਾਂਜੀ ਬਿਲਕੁਲ।
ਸੋ ਫਿਰ ਮੈਨੂੰ ਜ਼ਿਆਦਾ ਅ, ਹੋਰ ਮਤਲਬ ਕਿ
ਬਾਕੀ ਚਾਚੇ ਤਾਏ ਰੋਕਦੇ ਸੀ ਨਾ, ਮੈਨੂੰ ਲੱਗਦਾ, ਮੈਨੂੰ ਵੀ ਪਤਾ ਲੱਗਿਆ।
ਦੱਸੋ ਹੁਣ, ਉਧਰੋਂ ਲੱਗ ਗਈ ਆਵਾਜ਼ਾਂ, ਹੁਣ ਹੁਣ
ਹੂੰ
ਹਾਂਜੀ, ਮਤਲਬ ਜਿਹੜੇ ਜਿਹੜੇ ਮਤਲਬ ਕਿ ਕਹਿੰਦੇ ਵੀ ਸੀਗੇ ਨਾ ਪਿੰਡ ਚੋਂ, ਅਗਲਾ ਕਹਿੰਦਾ ਸੀ ਵੀ ਤੁਹਾਡੀ ਕੁੜੀ ਗਾਉਣ ਲੱਗੂਗੀ ਏਦਾਂ ਹਨਾ, ਵੀ ਗਾਉਣ, ਉਦੋਂ ਗਾਉਣ ਵਾਲੀ ਕਹਿੰਦੇ ਸੀਗੇ।
ਦਬਾਓ ਨਾ ਗੱਲਾਂ ਨੂੰ। ਹੂੰ ਹੂੰ
ਹੁਣ ਤਾਂ ਦੇਖੋ ਵੱਡੇ ਵੱਡੇ ਘਰਾਂ ਦੇ ਮੁੰਡੇ ਕੁੜੀਆਂ ਅੱਗੇ ਆ ਰਹੇ ਨੇ ਨਾ, ਬਹੁਤ ਟੈਲੈਂਟ ਆ ਬੱਚਿਆਂ 'ਚ, ਬਹੁਤ ਵਧੀਆ ਕਰ ਰਹੇ ਆ।
ਗਾਉਣ ਵਾਲੀ, ਹਾਂਜੀ ਜੀ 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 ਹੂੰ
ਪਰ ਉਦੋਂ ਆਏ ਹੁੰਦਾ ਸੀਗਾ ਸਪੋਰਟ ਦੀ ਲੋੜ ਹੁੰਦੀ ਸੀ, ਸਗੋਂ ਸਪੋਰਟ ਮਿਲਦੀ ਨਹੀਂ ਸੀ।
ਜੀ ਬਿਲਕੁਲ ਬਿਲਕੁਲ।
ਹੁਣ ਪੇਰੈਂਟਸ ਸਪੋਰਟ ਕਰਦੇ ਨੇਗੇ, ਹੁਣ ਦੌਰ ਥੋੜਾ ਜਿਹਾ ਬਦਲ ਗਿਆ, ਪਰ ਉਦੋਂ ਵੀ ਮੇਰੇ ਮੰਮਾ ਨੇ ਮੇਰੀ ਬਹੁਤ ਸਪੋਰਟ ਕੀਤੀ ਆ।
ਤੇ ਸੋ ਬਹੁਤ ਚੰਗੀ ਗੱਲ ਆ ਜੀ, ਹਮੇਸ਼ਾ ਨਾ ਕੁੜੀਆਂ ਦੇ ਨਾਲ ਜਿੱਥੇ ਫਾਦਰ ਦੀ ਗੱਲ ਕਰੀਏ, ਫਾਦਰ ਸਾਹਿਬ ਹਮੇਸ਼ਾ ਜਿੱਥੇ ਨਾਲ ਖੜਦੇ ਆ, ਪਰ ਤੁਹਾਡੇ ਤਾਂ ਫਾਦਰ ਸਾਹਿਬ ਪਤਾ ਲੱਗਿਆ ਸੀ ਬਹੁਤ ਛੋਟੀ ਉਮਰ ਸੀ ਜਦੋਂ ਉਹ ਵਿਛੋੜਾ ਪਾ ਗਏ ਸੀ, ਪਰ ਬਹੁਤ ਲੱਕੀ ਹੋ ਤੁਹਾਡੇ ਕਿ ਤੁਹਾਡੇ ਮਦਰ ਨੇ ਤੁਹਾਨੂੰ ਇੰਨੀ ਸਪੋਰਟ ਕੀਤੀ।
ਹਾਂਜੀ। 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 ਹਾਂਜੀ।
ਮਾਨ ਸਾਹਿਬ, ਹੁਣ ਤੁਹਾਡੇ ਵੱਲ ਆਉਣਾ ਚਾਹਾਂਗਾ।
ਹਾਂਜੀ ਹਾਂਜੀ।
ਦੇਖੋ, ਜੋੜੀਆਂ ਬਣਾਉਣ ਦੀ ਗੱਲ, ਗਾਇਕੀ ਦੀ ਗੱਲ, ਉਹ ਦੌਰ ਦੀ ਗੱਲ ਜਦੋਂ ਲੋਕ ਚਿੱਠੀਆਂ ਪਾਉਂਦੇ ਸੀ, ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਆ ਟੈਲੀਫੋਨ ਲੱਗਿਆ, ਕੰਮੋ ਜੀ ਦੇ ਘਰ ਲੱਗਿਆ ਟੈਲੀਫੋਨ।
ਹੂੰ ਹਾਂਜੀ ਹਾਂਜੀ। ਹਾਂ
ਤੇ ਅੱਜ ਮੈਂ ਗੱਲ ਉਹ ਖੋਲਣ ਲੱਗਿਆ ਸਾਰਿਆਂ ਮੂਹਰੇ, ਕੰਮੋ ਜੀ ਦੇ ਘਰ ਟੈਲੀਫੋਨ ਲੱਗਿਆ ਤੇ ਸੁਰਿੰਦਰ ਮਾਨ ਸਾਹਿਬ ਕੁੜੀਆਂ ਦੀ ਆਵਾਜ਼ ਕੱਢ ਕੱਢ ਕੇ ਕੰਮੋ ਨਾਲ ਗੱਲਾਂ ਕਰਨ ਨੂੰ ਉਤਾਵਲੇ ਰਹਿੰਦੇ ਸੀ।
ਹਾਂਜੀ <laughs> ਹਾਂਜੀ। ਉਹ ਇਹ ਸੀ ਗੱਲ ਸੀਗੀ ਇਦਾਂ ਜੀ, ਅਸੀਂ ਮਿਲੇ ਆਪਣਾ।
ਇਹ ਕੀ ਚੱਕਰ ਸੀ ਬਾਈ ਯਾਰ?
ਇਹ ਗੱਲ ਭਾਜੀ ਤੁਹਾਨੂੰ ਪਤਾ ਕਿੱਥੋਂ ਲੱਗੀ, ਪਹਿਲਾਂ ਤਾਂ ਇਹ ਦੱਸੋ।
<laughs> ਇਹ ਤਾਂ ਜੀ
ਦੇਖ ਲਓ ਜੀ, ਫਿਰ ਹੁਣ ਅਸੀਂ ਸਾਰਾ ਵਰਕ ਕਰਕੇ ਆਉਂਦੇ ਹਾਂ, ਕਿਉਂਕਿ ਮੈਂ ਵੀ ਚਲੋ ਪੰਜਾਬ ਦੇ ਵਿੱਚ ਕਈ ਸਿੰਗਰਾਂ ਦੇ ਨਾਲ, ਜਿਹਦੇ ਬਾਪੂ ਪਤੰਗਾ ਜੀ ਦੀ ਗੱਲ ਕਰਾਂ, ਉਹਨਾਂ ਦੀ ਸ਼ਾਗਿਰਦੀ ਰਿਹਾ,
ਹਾਂਜੀ।
ਹਾਂਜੀ ਹਾਂਜੀ।
ਸੋ ਅਕਸਰ ਗੱਲਾਂ ਸੁਣਿਆ ਕਰਦੇ ਸੀ, ਕਿਤੇ ਨਾ ਕਿਤੇ ਚੱਲ ਪੈਂਦੀ ਸੀ ਗੱਲ।
ਹਾਂਜੀ।
ਸੋ ਮਾਨ ਸਾਹਿਬ, ਫਿਰ ਹੁਣ ਇਹਦੇ ਬਾਰੇ ਆਓ ਗੱਲ ਦੇ ਉੱਪਰ ਵੀ ਇਹ ਕੀ ਸੀ ਇਦਾਂ ਦਾ ਕੀ?
ਹਾਂਜੀ।
ਇਹ ਜੀ ਮੈਨੂੰ ਵੀ ਪਹਿਲਾਂ ਮੈਂ ਸੀਗਾ ਕਬੱਡੀ ਲਾਈਨ 'ਚ, ਮੈਂ ਗਾਇਕੀ ਨੂੰ ਇਦਾਂ ਮੈਂ ਮੈਂ ਇਹਦੇ ਵਾਂਗੂ ਹੀ ਮੈਨੂੰ ਵੀ ਸੀ ਕੁਛ ਬਣ ਗਏ ਹਨਾ, ਤੇ ਕਬੱਡੀ ਦਾ ਵਧੀਆ ਸੀਗਾ ਮੇਰਾ, ਮੈਂ ਖੇਡਦਾ ਸੀ, ਵਧੀਆ ਗੇਮ ਸੀਗੀ।
ਹੂੰ ਹੂੰ ਹੂੰ
ਤੇ ਮੁੜ ਕੇ ਉਹ ਗੋਡਾ ਨਿਕਲ ਗਿਆ, ਮੋਢਾ ਨਿਕਲ ਕੇ, ਜੋ ਸੱਟ ਲੱਗ ਗਈ ਹਨਾ, ਮੈਂ ਕਿਹਾ ਵੀ ਹੁਣ ਹੁਣ ਕਿਹੜੇ ਪਾਸੇ ਪਾ ਗਈ ਰਹਾ।
ਹੂੰ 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 ਸੱਟਾਂ ਲੱਗੇ ਅਕਸਰ ਲੱਗਦੀਆਂ ਰਹਿੰਦੀਆਂ। ਹੂੰ ਹੂੰ
ਉਦਾਂ ਮੈਂ ਗਾ ਲੈਂਦਾ ਸੀਗਾ ਜਦੋਂ ਮੈਂ ਕਿਤੇ ਟੂਰਨਾਮੈਂਟ ਤੇ ਜਦੋਂ ਜਾਣੇ, ਰਾਤ ਨੂੰ ਬੈਠੇ ਗਾਈ ਜਾਣੇ।
ਜੀ।
ਮੇਰੇ ਦੋਸਤ ਕਹਿੰਦੇ ਯਾਰ ਤੇਰੀ ਆਵਾਜ਼ ਵਧੀਆ, ਤੂੰ ਗਾਉਣ ਲੱਗ ਜਾ, ਇਦਾਂ ਕਰ ਲੈ ਹਨਾ।
ਹੂੰ ਹੂੰ
ਫਿਰ ਮੈਂ ਅਸੀਂ ਸੁਧਾਰ ਆਉਂਦੇ ਆਉਂਦੇ ਆਉਣਾ ਜਾਣਾ ਸੀਗਾ, ਇਹ ਸੁਧਾਰ ਕਾਲਜ ਪੜ੍ਹਦੇ ਸੀਗੇ, ਪਤਾ ਲੱਗਿਆ ਵੀ ਇੱਥੇ ਕੁੜੀ ਗਾਉਂਦੀ ਹੈ, ਕੋਈ ਆਵਾਜ਼ ਵਧੀਆ ਉਹਦੀ, ਕਿਉਂਕਿ ਕਾਲਜ ਦੇ ਵਿੱਚ ਫੰਕਸ਼ਨ ਹੁੰਦੇ ਸੀ, ਬੋਲੀਆਂ ਬਾਲੀਆਂ ਵਧੀਆ ਹਨਾ, ਤੇ ਇਹਨਾਂ ਨਾਲ ਇੱਕ ਦਿਨ ਫਿਰ ਮੇਲ ਹੋ ਗਿਆ, ਕਿਤੇ ਮੇਲੇ ਤੇ ਸੀਗਾ, ਉੱਦਾਂ ਸੱਭਿਆਚਾਰਕ ਮੇਲਾ ਸੀਗਾ।
ਜੀ। ਅੱਛਾ ਜੀ। ਹੂੰ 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 ਜੀ ਜੀ।
ਤੇ ਮੈਂ ਕਿਹਾ ਜੀ ਮੈਂ ਇਦਾਂ ਕਰਕੇ ਤੁਸੀਂ ਮੈਂ ਲਗਾਉਂਗੇ ਕਰਾਂ, ਬਸ ਉੱਥੋਂ ਕੁੰਡੀਆਂ ਅੜ ਗਈਆਂ। ਉਸ ਤੋਂ ਬਾਅਦ ਫਿਰ ਫੋਨ ਫਾਨ ਘਰੇ ਹੀ ਲੱਗਿਆ ਸੀ ਇਹਨਾਂ ਦਾ, ਮੈਂ ਨੰਬਰ ਲਿਆ ਫੋਨ ਘਰ ਦਾ, ਤੇ ਜੋ ਬੀਬੀ ਚੱਕਿਆ ਕਰੇ ਹਨਾ ਫੋਨ, ਕੌਣ ਬੋਲਦੇ?
ਕੁੰਡੀਆਂ ਦੇ ਸਿੰਘ ਫਸ ਗਏ।
ਫਿਰ ਮੈਂ ਹੈਲੋ ਕਰਮਜੀਤ ਨਾਲ ਗੱਲ ਕਰਨੀ, ਸਹੇਲੀ ਬੋਲਦੇ ਏਦਾਂ ਕਰਕੇ ਹਨਾ। ਫਿਰ ਇਹਨਾਂ ਨੀ ਕੰਮੋ ਤੇਰੀ ਫਲਾਨੀ ਬੋਲਦੀ, ਜੀਤੀ ਫਰੈਂਡ ਬੋਲਦੀ ਆ ਬਸ। ਫਿਰ ਉਹਨੂੰ ਗੱਲ ਕਰ, ਬਸ ਕੇਰਾ ਕਿਸੇ ਤਰੀਕੇ ਨਾਲ ਬਸ ਜੋੜੀ ਕਰ ਲਈ ਸੈੱਟ।
ਮਤਲਬ ਇਹ ਕਹਿ ਸਕਦੇ ਹਾਂ ਭਾਜੀ ਕਿ ਜੋੜੀ ਬਣਾਉਣ ਵਾਸਤੇ ਜਿੰਨੀ ਤੁਸੀਂ ਘਾਲਣਾ ਘਾਲੀ ਹੈ ਉਹ ਥੋੜੀ ਹੈ, ਉਹਨੂੰ ਥੋੜੀ ਕਹਿ ਸਕਦੇ ਕਿ ਮਿਹਨਤ ਬਹੁਤ ਕੀਤੀ ਹੈ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਕਰੀ। ਹਾਂਜੀ ਹਾਂਜੀ
ਹਾਂਜੀ।
ਤੇ ਉੱਥੇ ਜਿੱਥੇ ਹੁਣ ਬੀਬੀ ਵੀ ਹਮੇਸ਼ਾ ਡਾਂਗ ਨੂੰ ਤੇਲ ਲਾ ਕੇ ਰੱਖਦੀ ਸੀ ਵੀ ਆ ਤਾਂ ਸਹੀ ਕਿਹੜਾ ਹੈ, ਠੀਕ ਹੈ ਜੀ, ਪਰ ਜਿਗਰ ਹੈ ਜੀ ਮਾਨ ਸਾਹਿਬ ਤੁਹਾਡਾ।
ਹਾਂਜੀ ਹਾਂਜੀ ਹਾਂ ਹਾਂ। ਨਹੀਂ ਬਹੁਤ ਵੀ ਮੈਂ ਜੇ ਹੁਣ ਸਾਰੀ ਸਟੋਰੀ ਦੱਸਣੀ, ਬਹੁਤ ਮਿਹਨਤ ਦੇ ਨਾਲ ਜੋੜੀ ਬਣਾਈ ਆ ਮੈਂ।
ਹੂੰ ਜੀ ਮੈਨੂੰ ਪਤਾ ਤੁਸੀਂ
ਇਹਨੂੰ ਤਾਂ ਪਤਾ ਕਰਮਜੀਤ ਨੂੰ, ਮੈਂ ਸਾਰੀ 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 ਸਿਆਰੀ ਸਾਰੀ ਦਿਹਾੜੀ ਸੁਧਾਰ ਅੱਡੇ ਤੇ ਬੈਠਾ ਰਹਿੰਦਾ ਸੀ ਮੈਂ, ਵੀ ਹੁਣ ਵੀ ਸਕੂਟਰ ਲੈ ਕੇ ਇੱਧਰ ਨੂੰ ਆਈ, ਹੁਣ ਕਦੋਂ ਆਈ ਹੈ ਨਾ ਵੀ।
<laughs>
ਸੋ ਦਰਸ਼ਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੀ, ਕਰਮਜੀਤ ਕੰਮੋ ਜੀ ਤੇ ਸੁਰਿੰਦਰ ਮਾਨ ਸਾਹਿਬ ਸਾਡੇ ਨਾਲ ਬੈਠੇ ਨੇ। ਇਹ ਗਾਇਕ ਜੋੜੀ ਵੀ ਹੈ, ਪਰ ਇੱਕ ਲਵ ਸਟੋਰੀ ਚੱਲ ਰਹੀ ਹੈ ਇਸ ਵਕਤ ਇੱਥੇ।
ਹਾਂ ਹਾਂ
ਤੁਸੀਂ ਇੰਟਰਵਿਊ ਘੱਟ ਤੇ ਲਵ ਸਟੋਰੀ, ਕਿਉਂਕਿ ਇਹ ਇੱਕ ਸੱਚਾਈ ਜ਼ਿੰਦਗੀ ਦੇ ਸਫ਼ਰ ਚੋਂ, ਇਸੇ ਕਰਕੇ ਨਾ ਕਹਿੰਦੇ ਜ਼ਿੰਦਗੀ ਦੇ ਸਫ਼ਰ ਚੋਂ ਹੀ ਗੱਲਾਂ ਹੁੰਦੀਆਂ।
ਹਾਂਜੀ।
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 ਤੇ ਹਾਂਜੀ
ਉੱਥੇ ਇੱਕ ਕੈਸਟਾਂ ਵਾਲੀ ਦੁਕਾਨ ਹੁੰਦੀ ਸੀ, ਏਅਰ ਫੋਰਸ ਤੇ ਏਅਰ ਹਲਵਾਰਾ ਏਅਰ ਫੋਰਸ, ਉਹਦੇ ਕੋਲੋਂ ਬੈਠਾ ਰਹਿੰਦਾ ਸਿੱਧਾ।
ਹਾਂਜੀ ਹਾਂਜੀ
ਇਹਨਾਂ ਸੜਕ ਉਧਰੋਂ ਆਉਂਦੀ ਸੀ ਜਾਂ ਮੈਂ ਪਿੰਡ ਵੱਲੋਂ ਉਧਰ ਹੀ ਮੇਰੇ ਨੇ, ਮੈਂ ਭਟਕਦਾ ਵੀ ਨਹੀਂ ਸੀ ਪਾਸੇ, ਮੈਨੂੰ ਵੀ ਇੱਕ ਗੇੜਾ ਲਾਉਂਦੀ ਹੁੰਦੀ ਸੀ ਕੋਈ ਚੀਜ਼ ਕੇ ਵੀ ਇਹਨੇ ਕੋਈ।
ਕੰਮੋ ਜੀ, ਫਿਰ ਜਦੋਂ ਤੁਹਾਨੂੰ ਪਤਾ ਲੱਗਿਆ
ਹਾਂ
ਹਾਂਜੀ।
ਬਈ ਇੱਕ ਸੋਹਣਾ ਸੁਨੱਖਾ ਗੱਭਰੂ ਮੁੰਡਾ ਜਿਹੜਾ ਗਾਉਂਦਾ ਹੈ, ਗਾਉਂਦਾ ਸੀ ਉਦੋਂ ਵੀ ਮੈਨੂੰ ਪਤਾ ਗਾਉਂਦੇ ਸੀ, ਕਿਉਂਕਿ ਕਬੱਡੀ ਖੇਡਦੇ ਹੋਏ ਬਥੇਰੇ ਤੁਸੀਂ ਰਾਗ ਸੁਣਾਏ ਆ ਕਈਆਂ ਨੂੰ, ਮੈਂ
ਹਾਂਜੀ।
ਹਾਂ ਹਾਂਜੀ ਹਾਂਜੀ।
ਇਸ ਚੀਜ਼ ਨੂੰ ਜਾਣੂ ਆ। ਫਿਰ ਕਿਵੇਂ ਦਾ ਫੀਲ ਹੁੰਦਾ ਸੀ ਵੀ ਇਹ ਕਾਕਾ ਜੀ ਮਗਰ ਲੱਗੇ ਹੋਣ, ਇਹਨਾਂ ਦਾ ਕੀ ਕਰਿਆ ਜਾਵੇ? ਕੀ ਫੀਲ ਹੁੰਦਾ ਸੀ? ਪਤਾ ਕਿੱਦਾਂ ਲੱਗਿਆ ਵੀ ਇਹ ਮਗਰ ਲੱਗ ਗਏ ਸਾਡੇ?
ਮੈਂ ਤਾਂ ਦਿਲ ਤੇ ਲਾਇਆ ਹੀ ਨਹੀਂ ਸੀਗਾ, ਮਤਲਬ ਕਿ ਮੈਨੂੰ ਏਦਾਂ ਹੈ ਹੀ ਨਹੀਂ ਸੀ ਵੀ ਮੇਰੀ ਕੋਈ ਗੱਲ ਹੋਊਗੀ ਜਾਂ ਕੁਛ ਵੀ। ਉੱਦਾਂ ਅਸੀਂ ਮਿਲ ਲੈਂਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀ, ਤਾਂ ਅਸੀਂ ਕਹਿ ਦਿੰਦੇ ਸੀ, ਇਹ ਕਹਿੰਦੇ ਸੀ ਆਪਾਂ ਗਾਣਾ ਹੀ ਕਰਾਵਾਂਗੇ, ਕੈਸਟ ਕਰਾਵਾਂਗੇ, ਏਦਾਂ ਆਪਾਂ ਗਾ- ਹਨਾ ਗਾਣਾ ਡੱਬ ਕਰਨਾ।
ਹਾਂਜੀ। ਹੂੰ ਹੂੰ ਹੂੰ
ਤਾਂ ਫਿਰ ਅਸੀਂ ਗਾਣਾ ਵੀ ਡੱਬ ਕੀਤਾ, ਚਰਖੇ ਤੇ ਤੰਦ ਪਾਉਣ ਵਾਲੀ ਏ, ਤੇਰੇ ਨਾਲ ਹੋ ਗਿਆ ਪਿਆਰ ਨੀ।
ਹੂੰ ਹੂੰ
ਸੋ ਗਾਣਾ ਅਸੀਂ ਪ੍ਰੈਕਟਿਸ ਵੀ ਇਕੱਠੇ ਕਰਦੇ ਸੀਗੇ। ਪ੍ਰੈਕਟਿਸ ਕਰਦੇ ਕਰਦੇ ਜਦੋਂ ਅਸੀਂ ਉੱਥੋਂ ਸੱਤ ਅੱਠ ਮਹੀਨੇ ਬਾਅਦ ਅਸੀਂ ਅਹ, ਮਤਲਬ ਕਿ ਅਲੱਗ-ਅਲੱਗ ਹੋ ਗਏ, ਉਹ ਪ੍ਰੈਕਟਿਸ ਕਰਨੀ ਬੰਦ ਕਰਤੀ ਅਸੀਂ।
ਹੂੰ
ਤਾਂ ਫਿਰ ਇਹਨਾਂ ਨੂੰ ਜ਼ਿਆਦਾ ਹੋਇਆ ਵੀ ਮੈਂ ਅਹ, ਜਿੱਦਾਂ ਹਾਰਟਲੀ ਹੋ ਗਿਆ ਵੀ ਮੈਨੂੰ ਗੱਲ ਕਰ ਲੈਣੀ
ਹੂੰ ਹੂੰ
ਜਿਵੇਂ ਸਿਰ ਵਿੱਚੋਂ ਚੀਸ ਸਿੱਧੀ ਦਿਲ ਵਿੱਚ ਆਉਂਦੀ ਆ, ਚੰਨ
ਚਾਹੀਦੀ ਸੀ ਕਲੀਅਰ।
ਆਹਾ
ਮੱਖਣਾ ਹੋਵੇ ਫਿਰ ਨੀਂਦ ਕਿੱਥੇ ਆਉਂਦੀ ਆ, ਫਿਰ ਨੀਂਦ ਉੱਡ ਜਾਂਦੀ ਹੈ ਨਾ ਬੰਦੇ।
<laughs> ਨੀਂਦ ਕਿੱਥੇ ਆਉਂਦੀ, ਉਹ ਗੱਲ ਹੋ ਗਈ।
ਬਾਈ ਮੈਂ ਗਾਣਾ ਸੁਣਨਾ ਹੁਣ ਤੁਹਾਡੇ ਤੋਂ ਇੱਕ, ਪਰ ਉਸ ਤੋਂ ਪਹਿਲਾਂ ਇੱਕ ਗੱਲ ਇਹ ਹੈ ਬਈ ਤੁਸੀਂ ਕੰਮੋ ਜੀ ਨੂੰ ਇੱਕ ਸਾਲ ਬਠਿੰਡੇ ਲੈ ਗਏ ਸੀ, ਉੱਥੇ ਤਿਆਰੀਆਂ ਕਰਾਈਆਂ, ਗਾਇਕੀ ਦੇ ਪੂਰੇ ਸੁਰ ਜਿੱਥੇ ਤੁਸੀਂ ਤਿਆਰ ਕਰਵਾਏ, ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਕਿ ਇੱਕ ਵੱਡਾ ਬਲਾਸਟ ਕੀਤਾ ਤੁਸੀਂ, ਕਿਉਂਕਿ ਉਸ ਟਾਈਮ ਮਾਰਕੀਟ ਦੇ ਵਿੱਚ ਜਿੱਥੇ ਡਿਊਟ ਦਾ ਰੰਗ ਬੜਾ ਹੁੰਦਾ ਸੀ ਬਾਈ ਉਸ ਟਾਈਮ
ਹਾਂਜੀ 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 ਹਾਂਜੀ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਪੰਜਾਬ ਦੇ ਵਿੱਚ ਬੜੇ
ਹਾਂਜੀ ਹਾਂਜੀ
ਹਾਂਜੀ
ਲੋਕ ਚਾਹੁੰਦੇ ਹੁੰਦੇ ਸੀ ਕਿ ਯਾਰ ਸਾਨੂੰ ਨਾ ਡਿਊਟ ਜੋੜੀ ਵਾਸਤੇ ਕੋਈ ਚੰਗੀ ਖਰੀ ਕੋਈ ਗਾਉਣ ਵਾਲੀ ਮਿਲ ਜੇ, ਚੰਗੀ ਜੋੜੀ
ਹਾਂ
ਹਾਂਜੀ
ਬਣ ਜੇ।
ਹਾਂਜੀ ਹਾਂਜੀ ਹਾਂਜੀ।
ਤਾਂ ਉਦੋਂ ਫਿਰ ਬਾਈ ਜਦੋਂ ਤੁਸੀਂ ਤਿਆਰੀ ਕੀਤੀ, ਖਾਨ ਸਾਹਿਬ ਕੋਲ ਵੀ ਸ਼ਾਗਿਰਦੀ ਕੀਤੀ ਹੈ ਕਾਫੀ ਦੇਰ ਤੁਸੀਂ, ਹਾਂਜੀ।
ਹੂੰ ਹੂੰ ਲਾਲੀ ਖਾਨ ਜੀ, ਹਾਂਜੀ, ਮੇਰੇ ਉਸਤਾਦ। ਹਾਂਜੀ।
ਸੋ ਫਿਰ ਉਸ ਤੋਂ ਬਾਅਦ ਪਹਿਲਾ ਗੀਤ ਫਿਰ ਕਿਹੜਾ ਜੋੜੀ ਨੇ ਕੱਢਿਆ ਜੀ?
ਪਹਿਲਾ ਗੀਤ ਸੀਗਾ ਜੀ, ਚਰਖੇ ਤੇ ਤੰਦ ਪਾਉਣ ਵਾਲੀ ਤੇਰੇ ਨਾਲ ਹੋ ਗਿਆ ਪਿਆਰ ਨੀ।
ਸੋ ਬਾਈ ਮੈਂ ਚਾਹਾਂਗਾ ਕਿ ਦਰਸ਼ਕ ਇੱਥੇ ਜੁੜੇ ਬੈਠੇ ਆ ਪੂਰੇ ਇੰਟਰਸਟ ਦੇ
ਹਾਂਜੀ
ਹਾਂਜੀ,
ਨਾਲ, ਜਿੱਥੇ ਤੁਹਾਡੀ ਲਵ ਸਟੋਰੀ ਨੂੰ ਸੁਣੀ ਜਾਂਦੇ ਆ, ਉੱਥੇ ਨਾਲ ਨਾਲ ਆਪਾਂ ਗੀਤ ਸੰਗੀਤ ਦਾ ਤੜਕਾ ਵੀ ਇਸ ਪ੍ਰੋਗਰਾਮ ਦੇ ਵਿੱਚ ਜਾਰੀ ਰੱਖਣਾ,
ਹਾਂਜੀ ਹਾਂਜੀ ਹਾਂਜੀ।
ਜ਼ਰੂਰ ਜੀ।
ਉਹ ਗੀਤ ਥੋੜਾ ਸੁਣ।
ਤੇ ਫਿਰ ਆਣ ਦਿਓ ਜੀ ਥੋੜਾ ਜਿਹਾ।
ਹੋਠ ਨੇ ਗੁਲਾਬੀ ਕਰ ਛੱਡਿਆ ਸ਼ਰਾਬੀ ਨੀ, ਉਹ ਮਿੱਤਰਾਂ ਨੂੰ ਲੱਗਦੀ ਏ ਸੋਹਣੀ ਬੇਹਿਸਾਬੀ ਨੀ। ਪੱਟ ਦਿੱਤੇ ਗੱਭਰੂ ਸ਼ਕੀਨ ਤੂੰ, ਹੋ ਨੀਲੇ ਨੈਣਾ ਨਾ ਕਰ ਵਾਰ ਨੀ। ਉਹ ਚਰਖੇ ਤੇ ਤੰਦ ਪਾਉਣ ਵਾਲੀ ਏ, ਤੇਰੇ ਨਾਲ ਹੋ ਗਿਆ ਪਿਆਰ ਨੀ। ਹੋ ਚਰਖੇ ਤੇ ਤੰਦ ਪਾਉਣ ਵਾਲੀ ਏ ਨੀ, ਤੇਰੇ ਨਾਲ ਹੋ ਗਿਆ ਪਿਆਰ ਨੀ।
ਤੋਤੇ ਰੰਗੀ ਪੱਗ ਮੇਰਾ ਦਿਲ ਲੈ ਗਈ ਠੱਗ ਵੇ, ਤੂੰ ਹੀ ਮੈਨੂੰ ਸਾਰਿਆਂ ਤੋਂ ਲੱਗਦਾ ਅਲੱਗ ਵੇ। ਉੱਚਾ ਲੰਮਾ ਕੱਦ ਤੂੰ ਆ ਚਾਦਰਾ, ਪਹਿਲੀ ਵਾਰੀ ਆ ਗਿਆ ਪਸੰਦ ਵੇ। ਲੰਘਦੇ ਗਲੀ ਚੋਂ ਜਦੋਂ ਸੋਹਣਿਆ, ਟੁੱਟ ਜਾਂਦਾ ਤੱਕਲੇ ਤੋਂ ਤੰਦ ਵੇ। ਲੰਘਦੇ ਗਲੀ ਚੋਂ ਜਦੋਂ ਸੋਹਣਿਆ, ਟੁੱਟ ਜਾਂਦਾ ਤੱਕਲੇ ਤੋਂ ਤੰਦ ਵੇ।
ਫਿਰ ਤੰਦ ਟੁੱਟਣ ਲੱਗ ਗਿਆ ਸੀ ਜੀ ਫਿਰ ਇਹਦੇ ਲਈ ਵੀ ਫਿਰ ਤੱਕੜੇ ਤੋਂ।
ਵਾਹ ਜੀ ਵਾਹ। ਤੰਦ ਨਹੀਂ ਬਾਈ, ਇਹ ਤੰਦ ਨਹੀਂ, ਪਤਾ ਕੀ ਹੈ ਕੰਮੋ ਜੀ, ਜਦੋਂ ਇਹ ਗੇੜੇ ਮਾਰਨ ਲੱਗ ਗਏ ਨਾ, ਉਹ
ਹਾਂ ਹਾਂ ਹਾਂ
ਹਾਂਜੀ
ਬੀਬੀ ਦਾ ਡੰਡਾ ਵੀ ਮੈਨੂੰ ਲੱਗਦਾ ਸੀ ਵੀ ਟੁੱਟੂਗਾ ਹੁਣ ਕਿਤੇ ਨਾ ਕਿਤੇ। ਇਹ ਤੋਂ ਪਹਿਲਾਂ ਕਿ ਬੀਬੀ ਦਾ ਡੰਡਾ ਟੁੱਟਦਾ, ਵਿਆਹ ਦੀ ਜਿਹੜੀ ਗੱਲ ਚੱਲ ਪਈ
ਹੂੰ।
ਹਾਂਜੀ
ਕਿਤੇ
ਹਾਂਜੀ ਹਾਂਜੀ
ਹਾਂਜੀ
ਨਾ ਕਿਤੇ ਮੈਨੂੰ ਲੱਗਦਾ ਵੀ ਉਸ ਤੋਂ
ਹਾਂਜੀ
ਹਾਂਜੀ
ਬਾਅਦ, ਕਿਉਂਕਿ ਜਦੋਂ ਡਿਊਟ ਜੋੜੀ ਬਣ ਜਾਂਦੀ ਹੈ, ਇੱਕ ਸਫਲ ਡਿਊਟ ਜੋੜੀ ਜਦੋਂ ਆ ਜਾਂਦੀ ਹੈ ਨਾ ਮਾਰਕੀਟ 'ਚ, ਫਿਰ
ਹਾਂ ਹਾਂਜੀ
ਹਾਂਜੀ।
ਉਸ ਜੋੜੀ ਨੂੰ ਤੋੜਨ ਵਾਸਤੇ, ਉਹਨੂੰ ਸਾਈਡ ਕਰਨ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਦਾਅ ਪੇਚ ਦੂਜੇ ਲਾਉਣ ਲੱਗ ਜਾਂਦੇ ਆ।
ਹਾਂਜੀ।
ਹਾਂਜੀ ਹਾਂਜੀ
ਤਾਂ ਉਸ ਤੋਂ ਬਾਅਦ ਪਰ ਇੱਕ ਤੁਸੀਂ ਲੱਕੀ ਹੋ ਭਾਜੀ ਇੱਕ ਚੀਜ਼ ਦੇ ਵਿੱਚ ਕਿ ਤੁਸੀਂ ਨਾ ਮਤਲਬ ਜਿਹੜੀ ਇਹ ਜੋੜੀ ਹੈ ਆਪਣੀ ਬਣਾਈ ਹੈ, ਇਹ ਤੁਸੀਂ ਪੱਕੀ ਹੋ ਕਰ ਲਈ।
ਹਾਂਜੀ। ਕਿਹੜੀ ਚੀਜ਼? ਹੂੰ ਹਾਂਜੀ। ਪੱਕੀ ਜੀ, ਇੱਕ ਤਾਂ ਪੱਕੀ ਪ੍ਰਮਾਤਮਾ ਨੇ ਬਣਾ ਦਿੱਤੀ।
ਪੱਕੀ ਤਾਂ ਪਰਮਾਤਮਾ ਦੇ ਹੱਥ ਵੱਸ ਹੁੰਦਾ, ਬਾਕੀ ਗੱਲ ਹੈ ਨਾ ਜਿੱਥੇ ਸੰਜੋਗ ਲਿਖੇ ਹੁੰਦੇ ਆ ਉਹ ਹੋ ਹੀ ਜਾਣਾ ਹੁੰਦਾ।
ਇੱਕ ਹੁਣ ਹੋਰ ਭਾਜੀ ਏਦਾਂ ਹਨਾ, ਜਦੋਂ ਨੂੰ ਇੱਕ ਹੋਰ ਗੱਲ ਵੀ ਹੈ ਜੀ, ਜਦੋਂ ਨੂੰ ਐ ਹੁੰਦਾ ਸੀ ਯਾਰ ਵੀ ਜਦੋਂ ਨੂੰ ਜੋੜੀ ਸੈੱਟ ਜੇ ਹੁੰਦੀ ਆ, ਪੈਰ ਜੇ ਲੱਗਦੇ ਆ,
ਜੀ ਹਾਂਜੀ।
ਹਾਂਜੀ
ਉਦੋਂ ਨੂੰ ਉਧਰ ਜੋੜੀ ਕੁੜੀ ਕਹਿੰਦੀ ਮੈਂ ਵਿਆਹ ਕਰਾਉਣਾ, ਕਿਤੇ ਉਹ ਕਿਤੇ ਹੋਰ ਕਰਾਉਣਾ ਪੈ ਜਾਂਦਾ, ਇਦਾਂ ਕਰਕੇ ਤਾਂ ਵੀ ਜੋੜੀਆਂ 'ਚ ਫਰਕ ਪੈਂਦਾ ਹਨਾ।
ਹੂੰ ਹੂੰ
ਫਿਰ ਸਾਡੇ ਵੱਲੋਂ ਪਰਮਾਤਮਾ ਦੀ ਕਿਰਪਾ ਨਾਲ ਮੈਂ ਕਿਹਾ ਵੀ ਪੱਕੇ ਹੀ ਬਾਬਾ ਕਿਰਪਾ ਕਰਦੇ ਸਾਡੇ, ਪੱਕੇ ਹੀ ਜੋੜੀ ਬਣਾ ਦੇ, ਜਿੰਦੇ ਲਾਤੇ ਫਿਰ ਪੱਕੇ ਹਨਾ।
ਤੇ ਜੀ।
ਤੇ ਬੜੀ ਰਹਿਮਤ ਆ ਰੱਬ ਦੀ, ਤੇ ਬਾਬਾ ਕਿਰਪਾ ਰੱਖੇ ਇਦਾਂ ਹੀ ਜਿਵੇਂ ਚੱਲਦਾ।
ਤੇ ਕਮਲ ਜੀ ਜਦੋਂ ਵਿਆਹ ਹੋ ਗਿਆ ਜੀ, ਹਾਂਜੀ, ਵਿਆਹ ਤੋਂ ਪਹਿਲਾਂ ਜਿਹੜਾ ਗਾਉਣ ਦਾ ਸੀ ਇੱਕ ਸਟਾਈਲ ਸੀ ਤੁਹਾਡਾ, ਦੇਖੋ ਉਦੋਂ ਤੁਸੀਂ ਇੱਕ ਐਜ ਉਹਨਾਂ ਦੇ ਪਾਰਟਨਰ ਹੋ ਕੇ ਗਾਉਂਦੇ ਸੀ, ਹਨੀ।
ਹਾਂਜੀ ਹਾਂਜੀ
ਫਿਰ ਕਿਤੇ ਨਾ ਕਿਤੇ ਮਤਲਬ ਫਿਰ ਥੋੜਾ ਜਿਹਾ ਜਦੋਂ ਤੁਹਾਡੀ ਸਰਕਾਰ ਵੱਧ ਗਈ, ਤੁਹਾਡੀਆਂ ਵੋਟਾਂ ਜ਼ਿਆਦਾ ਵੱਧ ਗਈਆਂ, ਹਾਂਜੀ, ਮਤਲਬ ਤੁਸੀਂ ਪਾਵਰ 'ਚ ਵੱਧ ਆ ਗਏ, ਹਨੀ, ਤਾਂ ਫਿਰ ਮਾਨ ਮਾਨ ਸਾਹਿਬ ਦੇ ਉੱਪਰ ਫਿਰ ਸਰਕਾਰ ਨੇ ਥੋੜਾ ਬਹੁਤਾ ਪ੍ਰੈਸ਼ਰ ਵੀ ਪਾਇਆ ਹੋਣਾ ਕਿਤੇ ਕਿਤੇ, ਨਹੀਂ ਨਹੀਂ ਨਹੀਂ
ਹਾਂਜੀ ਹਾਂਜੀ, ਫਿਰ ਗਾਉਣਾ ਨਹੀਂ, ਉਹ ਆਟੋਮੈਟਿਕਲੀ ਹੋ ਜਾਂਦਾ, ਮਤਲਬ ਕਿ ਉਦੋਂ ਫਿਰ ਗਾਉਣਾ ਵੀ ਈਜ਼ੀ ਲੱਗਣ ਲੱਗ ਜਾਂਦਾ, ਜਿੱਦਾਂ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ, ਸਮਝਦੇ ਹਾਂ, ਤਾਂ ਫਿਰ ਸਾਨੂੰ ਸਟੇਜ ਤੇ ਵੀ ਕੋਈ ਸੰਗ ਨਹੀਂ ਲੱਗਦੀ, ਕੋਈ ਕੁਛ ਨਹੀਂ।
ਜੀ। ਨਹੀਂ ਨਹੀਂ, ਉਹ ਉਹ ਤੁਸੀਂ ਪਹਿਲਾਂ ਵੀ ਆਲਰੇਡੀ ਐਜ਼ ਪਾਰਟਨਰ ਗਾਉਂਦੇ ਸੀ।
ਹਾਂਜੀ ਹਾਂਜੀ ਹਾਂਜੀ
ਮੈਂ ਵਿਆਹ ਤੋਂ ਬਾਅਦ ਦੀ ਗੱਲ ਕਰਦਾ, ਕਿਉਂਕਿ ਵਿਆਹ ਤੋਂ ਬਾਅਦ ਨਾਰਮਲੀ ਆ ਵੀ ਚਾਹੇ ਹੁਣ ਉਹ ਭਲਵਾਨ ਰਹੇ ਆ, ਮੱਲ ਰਹੇ ਆ, ਖੇਡ ਕਬੱਡੀ ਦੇ ਵਿੱਚ ਜਿੰਦ ਜਾਨ ਰਹੇ ਆ,
ਹਾਂ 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 ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਰ ਲੇਕਿਨ ਵਿਆਹ ਤੋਂ ਬਾਅਦ ਚਾਹੇ ਕੋਈ ਮੱਲ ਹੈ, ਚਾਹੇ ਕੋਈ ਭਲਵਾਨ ਹੈ, ਚਾਹੇ ਥਾਣੇਦਾਰ ਹੈ,
ਹੂੰ।
ਅੱਛਾ ਜੀ।
ਘਰੇ ਆ ਕੇ ਸਰਕਾਰ ਚੇਂਜ ਹੋ ਜਾਂਦੀ ਹੈ ਵੀ ਥਾਣੇਦਾਰ ਸਾਹਿਬ ਨੂੰ ਵੀ ਹਲੀਮੀ ਪਾਉਣੀ ਪੈਂਦੀ ਹੈ
ਨਹੀਂ, ਵੈਸੇ ਤਾਂ ਕੰਪਰੋਮਾਈਜ਼ ਦੋਨਾਂ ਨੂੰ ਹੀ ਕਰਨਾ ਪੈਂਦਾ। ਜਿੱਥੇ ਕਿਤੇ ਇਹ ਹਾਈਪਰ ਹੁੰਦੇ ਆ ਤਾਂ ਮੈਨੂੰ ਵੀ ਕਰਨਾ ਪੈਂਦਾ, ਤਾਂ ਜੇ ਮੈਂ ਹਾਈਪਰ ਆ ਤਾਂ ਫਿਰ ਇਹ ਵੀ ਚੁੱਪ ਕਰ ਜਾਂਦੇ ਆ।
ਜੀ।
ਸੋ ਦੋਨਾਂ ਨੂੰ ਰਲ ਮਿਲ ਕੇ ਲਾਈਫ ਚ ਲਾਉਣੀ ਪੈਂਦੀ ਆ।
ਤੇ ਕਈ ਵਾਰ ਇਦਾਂ ਹੋਇਆ ਵੀ ਜਦੋਂ ਕਿਤੇ ਜਦੋਂ ਕਿਤੇ ਰਿਆਜ਼ ਕਰਨ ਲੱਗ ਗਏ ਤੁਸੀਂ, ਰਿਆਜ਼ ਕਰਦੇ ਕਰਦੇ ਕਿਤੇ ਮਾੜਾ ਜਿਹਾ ਸੁਰ ਮਾਨ ਸਾਹਿਬ ਦਾ ਉੱਚਾ ਚਲਿਆ ਗਿਆ ਤੇ ਤੁਸੀਂ ਅੱਖਾਂ ਨਾਲ ਹੀ ਘੂਰ ਕੇ ਕਰਤਾ ਹੋਵੇ, ਨਹੀਂ ਥੱਲੇ
ਨਹੀਂ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਸੁਰਾਂ ਸੁਰਾਂ ਦਾ ਨਹੀਂ ਕੋਈ ਚੱਕਰ ਹੈਗਾ, ਸੁਰ ਤਾਂ ਉੱਪਰ ਨੀਚੇ ਹੁੰਦੇ ਰਹਿੰਦੇ ਆ।
ਜੀ
ਆਪ ਉਹ ਤਾਂ ਬਹੁਤ ਤਕੜੇ ਖਾਨ ਸਾਹਿਬਾਂ ਦੀ ਗਾਇਕੀ ਉੱਚੇ ਨੀਵੇਂ ਵਾਲੇ ਤੇ ਉਹਦੇ ਚੱਕ ਦੇਣਾ ਹੌਲੀ ਹੌਲੀ, ਜਦੋਂ ਗਲਾ ਜਿਹਾ ਗਰਮ ਹੋ ਗਿਆ ਇੱਕ
ਹਾਂਜੀ
ਜੀ
ਦੋ ਗੀਤਾਂ ਨਾਲ ਸਟੇਜ ਤੇ, ਜਦੋਂ ਗਲ ਗੁਲ ਗਰਮ ਫੇਰ ਬਹਿੰਦੀ ਹੈ ਤੈ।
ਜੀ।
ਹਾਂਜੀ
ਤੇ ਉਹ ਤਾਂ ਜਿਹੜਾ ਵੀ ਇੰਨਾ ਇੰਨਾ ਰੋਹ ਵਾਲੀ ਗੱਲ ਨਹੀਂ ਜਦੋਂ ਮਰਜ਼ੀ ਕਹੇ ਚਲੋ ਚੱਕ।
ਕਿਉਂਕਿ ਜ਼ਿੰਦਗੀ ਦੇ ਸਫ਼ਰ 'ਚੋਂ ਜਿੱਦਾਂ ਮਾਨ ਸਾਹਿਬ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਕੰਮੋ ਜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ
ਹਾਂ ਹਾਂ ਹਾਂਜੀ ਹਾਂਜੀ ਹੂੰ,
ਹਾਂਜੀ
ਕਿ ਅਸੀਂ ਨਾ ਕਈ ਇਦਾਂ ਦੀਆਂ ਗੱਲਾਂ ਬਾਤਾਂ ਆਪਣੇ ਦਰਸ਼ਕਾਂ ਨਾਲ ਕਰਨ ਦੀ ਕੋਸ਼ਿਸ਼, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ,
ਹਾਂ
ਹਾਂਜੀ
ਕਿਉਂਕਿ ਕਈ ਵਾਰ ਕੀ ਹੁੰਦਾ ਜਦੋਂ ਟੀਵੀ ਤੇ ਲੋਕ ਇੰਟਰਵਿਊ ਜਾਂ ਕਿਸੇ ਸੋਸ਼ਲ ਮੀਡੀਆ ਦੀ ਇੰਟਰਵਿਊ ਲਾ ਲੈਂਦੇ, ਉਹ ਕਹਿੰਦੇ ਵੀ ਇਹੀ ਹੋਊਗਾ ਵੀ ਪਿੰਡ ਫਲਾਣਾ ਜੀ, ਇਹ ਹੈ ਜੀ ਫਲਾਣੇ, ਆਹ ਸੱਤ ਅੱਠ ਗੀਤ ਆ ਦਰਸ।
ਹਾਂਜੀ ਹਾਂਜੀ
ਹਾਂਜੀ।
ਹਾਂਜੀ ਹਾਂਜੀ
ਪਰ ਲੇਕਿਨ ਸਾਡੀ ਇੱਕ ਵੱਖਰੀ ਕੋਸ਼ਿਸ਼ ਹੁੰਦੀ ਆ ਵੀ ਲੋਕ ਨੇ ਇੰਟਰਸਟ ਬਣਾ ਕੇ ਰੱਖਣ ਵੀ ਯਾਰ ਅੱਗੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਅੱਗੇ ਕੀ ਹੋਇਆ।
ਵੱਖਰੀ ਜੀ ਗੱਲ ਕਰਦੇ ਹੋ ਤੁਸੀਂ। ਹਾਂਜੀ ਹਾਂਜੀ
ਹੂੰ ਹੂੰ,
ਸੋ ਉਸੇ ਸਿਲਸਿਲੇ ਦੇ ਵਿੱਚ ਜਦੋਂ ਹੁਣ ਪੰਜਾਬ ਦੇ ਵਿੱਚ ਦੌਰ ਚੇਂਜ ਹੋ ਗਿਆ ਜੀ, ਗਾਇਕੀ ਤੋਂ ਬਾਅਦ ਇੱਕ ਸਿੰਗਲ ਦਾ ਦੌਰ ਚੱਲ ਪਿਆ ਸੀ ਬਾਈ, ਡਿਊਟ
ਹਾਂਜੀ
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹੂੰ ਹੂੰ,
ਗਾਇਕੀ ਦਾ ਰੰਗ ਆਇਆ, ਫਿਰ ਸਿੰਗਲ, ਹੁਣ ਫਿਰ ਡਿਊਟ ਗਾਇਕੀ ਦਾ ਆਇਆ।
ਹਾਂਜੀ
ਉਸ ਦੌਰ ਨੂੰ ਕਿਵੇਂ ਦੇਖਦੇ ਹੋ? ਤੇ ਜਦੋਂ ਡਿਊਟ ਜੋੜੀਆਂ ਬਣਦੀਆਂ ਬਾਈ, ਹੁਣ
ਹਾਂਜੀ
ਹਾਂਜੀ ਹਾਂਜੀ
ਤੁਸੀਂ ਮਿਹਨਤ ਕੀਤੀ ਹੈ ਦੋਨਾਂ ਨੇ ਜੀ, ਬਹੁਤ ਰੱਜ ਕੇ ਮਿਹਨਤ ਅੱਜ ਵੀ ਕਰ ਰਹੇ ਹੋ।
ਹਾਂਜੀ
ਹਾਂਜੀ ਹਾਂਜੀ
ਹੁਣ ਕਈ ਇਸ ਤਰ੍ਹਾਂ ਦੀਆਂ ਗਾਇਕ ਜੋੜੀਆਂ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਜਦੋਂ ਟੁੱਟ ਜਾਂਦੀਆਂ,
ਹੂੰ।
ਹਾਂਜੀ।
ਟੁੱਟਣ ਤੋਂ ਬਾਅਦ ਕਿਵੇਂ ਦਾ ਫਿਰ ਉਹ ਫੀਲ ਕਰਦੇ ਆ? ਕੀ ਲੱਗਦਾ ਬਾਈ ਯਾਰ ਵੀ ਉਹ ਜਿਹੜੇ ਡਿਊਟ ਕਰਦੇ ਆ, ਜਦੋਂ ਉਹ ਕੁੜੀ ਛੱਡ ਜਾਂਦੀ ਹੈ ਜਾਂ ਬੰਦਾ ਛੱਡ ਜਾਂਦਾ, ਤਾਂ ਉਹ ਵਿਚਾਲਲਾ ਦੌਰ ਕਿਵੇਂ ਦਾ ਹੁੰਦਾ? ਤੁਸੀਂ ਤਾਂ ਉਹਨਾਂ 'ਚ ਹੰਢਾ ਕੇ ਦੇਖਿਆ।
ਉਹ ਜੀ ਉਹ ਨਾ ਜਿਹੜੇ ਸਰੋਤੇ ਜੁੜੇ ਹੁੰਦੇ ਆ ਆਪ ਦੇ ਨਾਲੋਂ, ਅਹ, ਉਨ- ਆਪਾਂ ਨੂੰ ਤਾਂ ਜਿਹਦੇ ਨਾਲ ਜੋੜੀ ਟੁੱਟਦੀ ਉਹਨਾਂ ਦਾ ਦੁੱਖ ਹੁੰਦਾ ਹੁੰਦਾ, ਜਿਹੜੇ ਸਰੋਤੇ ਹੁੰਦੇ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ।
ਹੂੰ ਹੂੰ
ਉਹ ਕੋਸ਼ਿਸ਼ ਕਰਦੇ ਵੀ ਜੋੜੀ ਦੁਬਾਰੇ ਜੁੜ ਜੇ, ਫਲਾਨਾ ਹੋ ਜੇ, ਇਦਾਂ ਕਰ ਜੇ, ਹਨਾ, ਬਹੁਤ ਦੁਆਵਾਂ ਕਰਦੇ ਆ।
ਉਹਨਾਂ ਨੂੰ ਵੀ ਬਹੁਤ ਦੁੱਖ ਹੁੰਦਾ।
ਪਰ ਉਹ ਪਰ ਜਦੋਂ ਕਹਿੰਦੇ ਹੁੰਦੇ ਕੇਰਾਂ ਫਿੱਕ ਪੈ ਜੇ, ਮੁੜ ਕੇ ਗੱਲ ਬਣਦੀ ਨਹੀਂ ਹੈਗੀ ਫਿਰ।
ਜੀ, ਬਣਦੀ ਨਹੀਂ ਹੈਗੀ
ਹਾਂਜੀ
ਤੇ ਹਾਂ, ਚਾਹੇ ਮੁੜ ਕੇ ਲੰਮੇ ਸਮੇਂ ਤੋਂ ਜਦੋਂ ਕੇਰਾਂ ਟੁੱਟ ਕੇ ਜੋ ਲੋਕ ਜਦੋਂ ਉਹਨਾਂ ਦਾ ਕੰਮ ਫਿਰ ਠੰਡਾ ਪੈਣ ਲੱਗ ਜਾਂਦਾ, ਲੋਕ ਕਹਿਣਗੇ ਯਾਰ ਤੁਸੀਂ ਦੁਬਾਰੇ ਜੁੜ ਜਾਂਦੇ, ਫਿਰ ਜਦੋਂ ਦੁਬਾਰੇ ਇਕੱਠੇ ਹੁੰਦੇ ਆ ਫਿਰ ਉਹ ਗੱਲ ਬਣਦੀ ਨਹੀਂ।
ਗੱਲ। ਹੂੰ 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 ਹੂੰ
ਜਦੋਂ ਕੇਰਾਂ ਚਿਰ ਬਾਅਦ, ਜੇ ਤਾਂ ਥੋੜੇ ਟਾਈਮ ਬਾਅਦ ਹੀ ਫੇਰ ਸੈਟਿੰਗ ਹੋ ਗਈ, ਮਹੀਨੇ ਪੰਦਰਾਂ ਵੀਹ ਦਿਨਾਂ ਬਾਅਦ, ਫਿਰ ਤਾਂ ਠੀਕ ਆ।
ਜੀ।
ਵੀ ਜੇ ਲੰਬੇ ਗੈਪ ਬਾਅਦ ਫੇਰ ਸੈਟਿੰਗ ਕਰਦੇ, ਕਈ ਜੋੜੀਆਂ ਦੇਖੀਆਂ, ਪਰ ਉਹ ਗੱਲ ਨਹੀਂ ਬਣਦੀ ਫਿਰ।
ਹਾਂਜੀ
ਤੇ ਉੱਥੇ ਇੱਕ ਮੁਝੇ ਜਿਵੇਂ ਹੁਣ ਤੁਸੀਂ ਖੁਦ ਇੱਕ ਲੇਡੀਜ਼ ਹੋ, ਔਰਤ ਹੋ, ਇੱਕ ਕੁੜੀ ਹੋ, ਤੁਸੀਂ ਵੀ ਇਸ ਚੀਜ਼ ਨੂੰ ਫੀਲ ਕਰਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਸੇਧ ਦੇਣ ਵਾਸਤੇ ਵੀ ਬੜੀ ਜ਼ਰੂਰਤ ਹੁੰਦੀ ਹੈ। ਜਦੋਂ ਕਿਤੇ ਕੋਈ ਹੁਣ ਤੁਹਾਡੇ ਵਰਗੀ ਕੋਈ ਹੋਰ ਬੱਚੀ ਗਾਉਣ ਨੂੰ ਉੱਠਣ ਲੱਗੀ ਘਰ 'ਚ, ਉਹਦੀ ਆਵਾਜ਼ ਨੂੰ ਦਬਾ ਲੱਤਿਆ ਗਿਆ ਵੀ ਨਹੀਂ ਪੁੱਤ ਇਹ ਚੀਜ਼ਾਂ ਚੰਗੀਆਂ ਨੇ ਜਾਂ ਕਿੱਦਾਂ ਨਹੀਂ, ਫਿਰ ਕਿਤੇ ਨਾ ਕਿਤੇ ਇੱਕ ਗੱਲ ਚੱਲਦੀ ਹੈ ਵੀ ਆਹ ਦੇਖੋ ਕਰਮਜੀਤ ਕੰਮੋ ਜੀ ਵੀ ਗਾਉਂਦੇ ਆ।
ਹਾਂਜੀ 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 ਹਾਂਜੀ।
ਤਾਂ ਕਦੇ ਇਸ ਤਰ੍ਹਾਂ ਦੇ ਸੇਧ ਭਰੀਆਂ ਜਿੱਥੇ ਗੀਤ ਸੰਗੀਤ ਦੀ ਗੱਲ ਜਾਂ ਪਰਿਵਾਰਕ ਜਾਂ ਬੱਚਿਆਂ ਨਾਲ ਜਾਂ ਮਾਂ ਨਾਲ ਜਾਂ ਪਿਓ ਨਾਲ ਜੁੜਿਆ ਵੀ ਕੋਈ ਇਸ ਤਰ੍ਹਾਂ ਦਾ ਮੈਟਰ ਕਦੇ ਤੁਸੀਂ ਗਾਇਆ ਜੀ? ਇਸ ਤਰ੍ਹਾਂ ਦਾ ਕੁਝ ਸਟੇਜ ਦੇ ਦੌਰਾਨ ਕਿਤੇ ਸਾਂਝਾ ਕੀਤਾ ਹੋਵੇ ਕਿਸੇ ਦੇ ਨਾਲ ਗਾਇਕੀ 'ਚ?
ਅਹ ਹਾਂਜੀ, ਅਸੀਂ ਧੀਆਂ ਤੇ ਵੀ ਗਾਣਾ ਗਾਇਆ, ਸਾਡਾ ਗਾਣਾ ਆਇਆ, ਤੇ ਮਾਂ ਤੇ ਸ਼ਾਇਦ ਕੋਈ ਗਾਣਾ ਨਹੀਂ ਆਇਆ ਆਪਣਾ।
ਜੀ ਜੀ।
ਕੋਸ਼ਿਸ਼ ਕਰਾਂਗੇ ਕਿ ਮਾਂ ਤੇ ਵੀ ਗਾਣਾ ਜ਼ਰੂਰ ਅਸੀਂ ਗਾਵਾਂਗੇ।
ਨਹੀਂ, ਮਾਂ
ਕਿਉਂਕਿ ਮਾਂ ਤੱਕ ਮੈਂ ਇਸ ਕਰਕੇ ਪਹੁੰਚਿਆ ਕੰਮੋ ਜੀ, ਕਿਉਂਕਿ ਤੁਹਾਡੇ ਮਾਤਾ ਜੀ, ਮੈਂ ਪਹਿਲਾਂ ਤਾਂ ਮਾਤਾ ਜੀ ਦਾ ਨਾਮ ਜਾਣਨਾ ਚਾਹਾਂਗਾ, ਡੈਡੀ ਜੀ ਦਾ ਵੀ ਨਾਮ ਜਾਣਨਾ ਚਾਹਾਂਗਾ, ਤਾਂ ਜੋ ਸਾਡੇ ਸਰੋਤਿਆਂ ਨੂੰ ਵੀ ਦਰਸ਼ਕਾਂ ਨੂੰ ਵੀ ਪਤਾ ਲੱਗੇ, ਕਿਉਂਕਿ ਤੁਹਾਡੇ ਮਾਤਾ ਨੇ ਜਿੱਥੇ ਤੁਹਾਨੂੰ ਇੰਨੀ ਸਪੋਰਟ ਕੀਤੀ ਹੈ, ਉੱਥੇ ਮਾਨ ਸਾਹਿਬ ਦੇ ਵਿਆਹ ਦੇ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਇੱਕ ਯੋਗਦਾਨ ਸੀ ਤੇ ਅੱਜ ਉਹ ਜੋੜੀ ਉਸੇ ਤਰ੍ਹਾਂ ਬਰਕਰਾਰ ਹੈ।
ਹਾਂਜੀ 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 ਹਾਂਜੀ। ਮੇਰੇ ਡੈਡੀ ਦਾ ਨਾਂ ਸਰਦਾਰ ਬਲਦੇਵ ਸਿੰਘ ਧਾਲੀਵਾਲ ਸੀ ਤੇ ਮੰਮਾ ਦਾ ਨਾਂ ਜੰਗੀਰ ਕੌਰ ਸੀ।
ਜੀ।
ਤੇ ਇਹਨਾਂ ਦੇ ਮੰਮਾ ਦਾ ਨਾਂ ਵੀ ਜੰਗੀਰ ਕੌਰ ਸੀਗਾ।
ਫਾਦਰ ਦਾ ਨਾਮ ਅਮਰ ਸਿੰਘ ਜੀ, ਅਮਰ ਸਿੰਘ ਸ਼ੌਂਕੀ।
ਅਮਰ ਸਿੰਘ ਸ਼ੌਂਕੀ।
ਸ਼ੌਂਕੀ ਸਾਡੇ ਮੇਰੇ ਡੈਡੀ ਸਪੀਕਰ ਸਪੂਕਰ ਰੱਖੇ ਹੁੰਦੇ ਸੀ, ਹਾਰਨ ਹੋਰਨ ਉਹਨੇ ਉਹਦਾ ਖੇਤੀਬਾੜੀ ਕਰਦੇ ਸਾਰੇ, ਤੇ ਪਰ ਉਹਦਾ ਵੱਖਰੇ ਸਟਾਈਲ ਸੀਗਾ, ਜਿਹੜਾ ਹਾਰਨ ਜਿਹੇ ਰੱਖੇ ਹੁੰਦੇ ਪਹਿਲਾਂ ਯੂਨਿਟਾਂ, ਉਹ ਟੰਗ ਕੇ ਸਪੀਕਰ ਉਹਨੇ ਲਾਈ ਰੱਖਣਾ ਖੇਤ ਘਰੇ ਆਪਣਾ ਇਦਾਂ ਹੀ ਪੂਰਾ।
ਹਾਂਜੀ ਹਾਂਜੀ ਹਾਂਜੀ
ਹਲੇ ਤੱਕ ਵੀ ਹੁਣ ਥੋੜਾ ਡਾਊਨ ਹੋ ਗਿਆ ਕੰਮ, ਹੁਣ ਵਿਚਾਰੇ ਤੋਂ ਹੁਣ ਨਹੀਂ ਚੱਲਦਾ ਹੈਗਾ।
ਜੀ। ਪਰ ਮਾਨ ਸਾਹਿਬ, ਜਿਵੇਂ ਹੁਣ ਬਾਪੂ ਜੀ ਹਮੇਸ਼ਾ ਕਹਿੰਦੇ ਆ ਕਿ ਯਾਰ ਗਾਇਕੀ ਪਾਕਿਸਤਾਨ ਵਾਲੀ, ਤੂੰਬੇ ਵਾਲੀ ਗਾਇਕੀ ਉਹਨਾਂ ਨੂੰ ਵਾਹਲੀ ਜਿੱਥੇ ਨੇੜਿਓਂ ਪਸੰਦ ਸੀ, ਬਹੁਤ
ਹਾਂਜੀ, ਪਸੰਦ
ਹਾਂਜੀ ਹਾਂ
ਨੇੜਿਓਂ ਪਸੰਦ
ਹੈਗੀ ਆ। ਹਾਂਜੀ।
ਹਾਂਜੀ ਹਾਂਜੀ ਹਾਂਜੀ
ਕਰਦੇ ਸੀ, ਉਸ ਤਰ੍ਹਾਂ ਦੀ ਚੀਜ਼ਾਂ ਜ਼ਿਆਦਾ ਉਹਨਾਂ ਨੂੰ ਚੰਗੀਆਂ ਲੱਗਦੀਆਂ।
ਹਾਂਜੀ ਹਾਂਜੀ
ਤਾਂ ਤੁਸੀਂ ਗਾਇਕੀ ਜਿਹੜੀ ਕੀਤੀ, ਕਿਤੇ ਨਾ ਕਿਤੇ ਉਹਨਾਂ ਨੂੰ ਪਹਿਲਾਂ ਤਾਂ ਨਹੀਂ ਉਹਨਾਂ ਨੇ ਕੀਤੀ ਪ੍ਰਵਾਨ, ਜੋ ਸੱਚ ਹੈ, ਪਹਿਲਾਂ ਨਹੀਂ ਸੀ ਉਹਨਾਂ ਨੂੰ ਲੱਗਦਾ, ਉਹ ਕਹਿੰਦੇ ਸੀ ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਤੁਸੀਂ ਗਾਇਕੀ ਦੇ ਖੇਤਰ 'ਚ ਪੂਰੀ ਤਰ੍ਹਾਂ ਉਤਰੇ, ਮੈਦਾਨ 'ਚ ਆਏ, ਤਾਂ ਫੇਰ ਉਸ ਤੋਂ ਬਾਅਦ ਬਾਪੂ ਜੀ ਵੀ ਕਿਤੇ ਨਾ ਕਿਤੇ ਖੁਸ਼ ਹੋਣ ਲੱਗੇ।
ਨਾ ਜੀ, ਹਾਂਜੀ ਹੂੰ ਹੂੰ ਹਾਂਜੀ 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 ਹਾਂਜੀ।
ਪਹਿਲੀ ਵਾਰ ਕਦੋਂ ਖੁਸ਼ ਹੋਏ?
ਨਹੀਂ ਖੁਸ਼ ਤਾਂ ਸੀ, ਨਹੀਂ ਖੁਸ਼ ਤਾਂ ਉਦਾਂ ਸੀਗਾ ਜਦੋਂ ਇਹ ਕਿਸੇ ਨੂੰ ਪੁੱਛਿਆ ਕਰੇ, ਜਦੋਂ ਮੇਰਾ ਕੋਈ ਗਾਣਾ ਗੁਣਾ ਲਾਇਆ ਹੁੰਦਾ ਸੀ, ਓਏ ਆਹ ਸਾਡੇ ਵਾਲੇ ਦਾ ਕਿਵੇਂ ਤੇ ਆਉਂਦਾ ਇਹਨੂੰ ਗਾਣਾ ਗੁਣਾ, ਤੇ ਜੀਭ ਤਾਂ ਮੋਟੀ ਆ, ਤੇ ਕਿੱਥੋਂ ਗਾਇਆ ਸੱਬਲ, ਜਾਣ ਕੇ ਵੀ ਅਗਲਾ ਕਹੇ ਵੀ ਨਹੀਂ ਯਾਰ ਬਹੁਤ ਵਧੀਆ ਆਵਾਜ਼ ਆ ਉਹਦੀ,
ਨਹੀਂ,
ਹਾਂ ਜੀ।
ਵਧੀਆ ਗਾਉਂਦਾ, ਅੱਛਾ ਵਧੀਆ। ਮੈਂ ਮੈਨੂੰ ਤਾਂ ਲੱਗਦਾ ਨਹੀਂ ਇਹਦੀ ਸੱਬਲ ਵਰਗੀ ਜੀਭ ਕਿੱਥੇ ਗਾ ਲੂ ਵਧੀਆ ਫਲਾਨਾ।
ਇਹ ਜਦੋਂ ਘ- ਘਰ 'ਚ ਗਾਉਂਦੇ ਵੀ ਹੁੰਦੇ ਸੀ ਤਾਂ ਸਾਡੇ ਡੈਡੀ ਸਾਡੇ ਕਹਿੰਦੇ ਸੀਗੇ, ਤੂੰ ਹੋਰ ਉੱਚੀ ਗਾ,
ਤੇ
ਹਾਂ
ਹੋਰ ਉੱਚੀ ਗਾ, ਹੋਰ ਆਵਾਜ਼ ਕੱਢ।
ਨਹੀਂ ਮੈਨੂੰ ਕਹਿ ਕਰੇ ਉਹ ਤੂੰਬੇ ਵਾਲੇ ਜਿਹੜੇ ਗਾਉਂਦੇ ਆ ਵੀ ਉਹ ਤੁਸੀਂ ਤੁਸੀਂ ਕਹਿੰਦਾ ਤੁਹਾਡੇ ਹੁੰਦੇ ਆ ਮਗਰ ਪੰਦਰਾਂ ਹਾਰਤ ਹਾਰਤ ਵਾਲੇ ਇੰਨੇ ਸਾਜੀ ਹਾਰਤ, ਕਹਿੰਦਾ ਤੂੰਬੇ ਵਾਲੇ ਉਹ ਜਿਹੜੇ ਪਾਕਿਸਤਾਨੀ ਆ
ਤੁੰਬਿਆਂ ਵਾਲੇ ਦੀ ਆਵਾਜ਼ ਦੇਖੀ ਆ, ਸੌ ਬੰਦਾ ਖੜਾ ਹੋਵੇ ਉਦਾਂ ਹੀ ਆਵਾਜ਼ ਸੁਣ ਜਾਂਦੀ ਆ। ਫਿਰ
ਹਾਂ
ਜਾਂ ਨੰਗਲ ਵਾਲੇ ਬਣਸੇ ਹੋਣੀ, ਕਹਿੰਦਾ ਬਿਨਾਂ ਸਪੀਕਰ ਤੋਂ ਕਹਿੰਦਾ ਉਹ ਤੱਕ ਆਵਾਜ਼ ਜਾਂਦੀ ਉਹਨੇ, ਕਹਿੰਦਾ ਤੁਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ।
ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਇਹਨਾਂ ਦੀ ਆਵਾਜ਼ ਦੇ ਪਿੱਛੇ ਰਾਜ਼ ਇਹੀ ਆ ਕਿ ਵੀ ਡੈਡੀ ਸਾਡੇ ਕਹਿੰਦੇ ਰਹਿੰਦੇ ਸੀਗੇ ਵੀ ਤੂੰ ਹੋਰ ਖਿੱਚ ਕੇ ਗਾ, ਹੋਰ ਖਿੱਚ ਕੇ ਗਾ, ਤਾਂ ਇਹ ਬਹੁਤ ਉੱਚੀ ਸੁਰ ਤੇ ਗਾਉਂਦੇ ਆ।
ਹੂੰ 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 ਜੀ।
ਫਿਰ ਮੈਨੂੰ ਉਹੀ ਪ੍ਰੋਬਲਮ ਆ, ਮੈਨੂੰ ਹੁਣ ਜਿੰਨੇ ਉੱਚੇ ਹੀ ਗਾਉਣਾ ਪੈਂਦਾ ਜੀ। ਮੈਂ ਇੱਕ ਜਿੰਨੇ ਹੁਣ ਮੈਂ ਸਟੇਜ ਤੇ ਵੀ ਇੱਦਾਂ ਹੁੰਦਾ, ਮੈਂ ਦੋ ਚਾਰ ਗੀਤ ਗਰਮ ਹੋ ਕੇ ਫੇਰ ਗਲਾ ਉੱਥੋਂ ਤੁਸੀਂ ਤੁਹਾਨੂੰ ਵੀ ਕਰਦੇ ਰਹਿੰਦੇ ਹੋ ਤੁਸੀਂ।
ਮੈਂ ਮੈਂ ਖੁਦ ਦੇਖਿਆ ਜੀ, ਕਿਉਂਕਿ ਹੁਣ ਆਪਾਂ ਜਿੰਨੇ ਵੀ ਤੁਸੀਂ ਕੈਨੇਡਾ 'ਚ ਮੇਲੇ ਲਾਏ ਆ, ਮੈਂ ਤੁਹਾਨੂੰ ਬਕਾਇਦਾ ਸਾਰਾ ਅਸੀਂ ਰਿਕਾਰਡ ਵੀ ਕੀਤਾ ਤੇ ਮੈਂ ਸੁਣਿਆ ਵੀ ਹੈ ਬਹਿ ਕੇ ਸਾਹਮਣੇ ਉੱਚਾ ਗਾਇਆ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਤੁਹਾਡੀ ਇੱਕ ਗਾ ਗੀਤ ਸੰਗੀਤ ਦੀ ਤਾਲਮੇਲ ਬਹੁਤ ਜ਼ਬਰਦਸਤ ਹੈ ਤੁਹਾਡਾ।
ਹਾਂਜੀ
ਹਾਂ
ਹੁਣ ਜਦੋਂ ਵੀ ਤੁਸੀਂ ਕਿਸੇ ਗੀਤ ਨੂੰ ਗਾਉਂਦੇ ਹੋ, ਬੜੇ ਲੈਅ ਦੇ ਵਿੱਚ ਗਾਉਂਦੇ ਹੋ।
ਹਾਂਜੀ
ਫਿਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਆਪਣੇ ਆਪ ਨੂੰ ਫਿੱਟ ਇੰਨਾ ਰੱਖਿਆ ਹੋਇਆ, ਨੱਚਦੇ ਵੀ ਹੋ, ਸਾਹ ਨਹੀਂ
ਹਾਂਜੀ
ਹਾਂਜੀ
ਚੜ੍ਹਦਾ। ਨਹੀਂ ਤਾਂ ਕਈ ਦੇਖੇ ਅੱਜ ਕੱਲ੍ਹ ਦੇ ਨਵੇਂ ਮੁੰਡੇ, ਉਹ ਗਾ ਤਾਂ ਲੈਂਦੇ ਆ, ਦੋ ਟੱਪੇ ਮਾਰ ਕੇ, ਛੜੱਪੇ ਮਾਰ ਕੇ ਸਾਹ ਚੜ੍ਹ ਜਾਂਦਾ, ਫਿਰ ਉਹ ਸਾਜੇ ਨੂੰ ਕਹਿੰਦੇ ਮਾਰ ਦੇ ਇੱਕ ਪੀਸ ਹੋਰ ਵੀ
ਹਾਂਜੀ
ਹਾਂਜੀ।
ਸਾਹ ਸਿੱਧਾ ਹੋ ਜੇ। ਤਾਂ ਇਹ ਇੱਕ ਰਾਜ਼ ਹੀ ਹੈ ਤੁਹਾਡਾ ਗਾਇਕੀ ਦਾ,
ਹਾਂਜੀ ਹਾਂਜੀ ਹਾਂਜੀ। ਮੈਂ ਤਾਂ ਇਹਨੂੰ ਕਹਿੰਦਾ ਵੀ ਮਾੜਾ ਘੱਟ ਨੱਚਿਆ ਕਰ, ਵੀ ਮਾੜੇ ਜਿਹਾ ਫਿਰ ਆਵਾਜ਼ ਨਹੀਂ ਤਾਂ ਗਾਣ ਦੇ ਨਾਲ ਦਮ ਚੜਦਾ ਫਿਰ।
ਮੈਨੂੰ ਬਿਲਕੁਲ ਨਹੀਂ ਕਹਿੰਦੇ, ਮੈਨੂੰ ਕਹਿੰਦੇ ਆ ਤੁਸੀਂ ਗਾਣੇ 'ਚ ਸੁਣਿਆ ਹੋਊ, ਇੱਥੋਂ ਹੀ ਨੱਚਦੀ ਆ ਨੀ, ਇੱਥੋਂ ਹੀ ਨੱਚਦੀ ਆ ਨੀ, ਇੱਧਰੋਂ ਹੀ ਨੱਚਦੀ ਆ।
ਉਹ ਮੈਂ ਕਦੇ ਇੱਧਰੋਂ ਇੱਥੋਂ ਹੀ ਨੱਚਦੀ ਆ ਜਾਣੀ ਗੁਲਾਬੀ, ਫਿਰ ਜਦੋਂ ਇੱਧਰ ਜਾਂਦੀ ਫਿਰ ਇੱਧਰੋਂ ਕਹਿਣਾ ਮੈਂ ਤਾਂ ਇੱਧਰੋਂ ਨੱਚ।
ਕਿਉਂਕਿ ਉਹ ਇੱਥੋਂ ਨੱਚਦੀ ਆ।
ਮੈਂ ਉੱਧਰ ਹੁੰਨੀ ਆ, ਉੱਧਰੋਂ ਕਹਿ ਦਿੰਦੇ ਆ, ਇੱਧਰ ਹੁੰਨੀ ਆ, ਇੱਧਰੋਂ।
ਮੈਂ ਤੁਸੀਂ ਮਤ ਤੁਸੀਂ ਕਰਮਜੀਤ ਕੰਮੋ ਜੀ ਨੂੰ ਸਟੇਜ ਤੋਂ ਨਾ ਇੱਧਰ ਹੋਣ ਦਿੰਦੇ ਹੋ ਨਾ ਇੱਧਰ, ਜਿੱਧਰ ਹੁੰਦੇ ਹੋ ਉੱਧਰੋਂ ਹੀ ਕਹਿੰਦੇ ਨੇ ਇੱਥੋਂ ਨੱਚਦੀ ਆ, ਇੱਥੋਂ ਨੱਚਦੀ ਆ। ਤੇ ਹੁਣ ਦਰਸ਼ਕ ਵੀ ਸਾਡੇ ਉਤਾਵਲੇ ਆ, ਉਹ ਕਹਿੰਦੇ ਜੀ ਵੀ ਇੱਕ ਇਹ ਗੀਤ ਦਾ ਜਿਹੜਾ ਮੁਖੜਾ ਉਹ ਵੀ ਸੁਣਿਆ ਜਾਵੇ, ਕਿਉਂਕਿ ਉਹ ਗੀਤ ਤੁਹਾਡਾ ਬਹੁਤ ਮਕਬੂਲ ਆ, ਬਹੁਤ
ਹਾਂਜੀ ਹਾਂਜੀ।
ਹਾਂਜੀ
ਪਸੰਦ ਕਰਦੇ ਆ, ਜਿੱਥੇ ਅਖਾੜਿਆਂ ਦੀ ਸ਼ਾਨ ਹੈ, ਵਿਆਹ ਸ਼ਾਦੀਆਂ ਦੇ ਵਿੱਚ ਵੀ ਇਸ ਗੀਤ ਨੂੰ ਲਾ ਕੇ ਜਿੱਥੇ ਦੁਨੀਆ ਨੱਚਦੀ ਆ।
ਹਾਂ,
ਹਾਂਜੀ ਹਾਂਜੀ।
ਜੀ,
ਹੁਣ ਕਿੱਥੋਂ ਨੱਚेंਗੇ, ਇੱਥੋਂ ਤਾਂ ਮੁਸ਼ਕਲ ਆ ਹੈਂ।
ਹੁਣ ਤੁਸੀਂ ਇੱਥੇ ਬੈਠੇ ਬੈਠੇ
ਨਹੀਂ, ਮੈਂ
ਹੁਣ ਇੱਥੇ ਬੈਠ
ਨੱਚਦੇ ਹੋਣਾ ਜੀ।
ਬੈਠੀ ਨਹੀਂ ਨੱਚ ਲੈਣਾ ਇੱਥੇ।
ਹੋ ਇੱਥੋਂ ਹੀ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲੀਏ, ਇੱਥੋਂ ਹੀ ਨੱਚਦੀ ਆ ਜਾ ਨੀ ਗੁਲਾਬੀ ਲਹਿੰਗੇ ਵਾਲੀਏ, ਹੋ ਗਿੱਧੇ ਵਿੱਚ ਰੌਣਕਾਂ ਲਾ ਜਾ ਨੀ ਤੂੰ ਝਾਂਜਰ ਨੂੰ ਛਣਕਾ ਜਾ, ਬਹੁਤੇ ਨਖਰੇ ਵਾਲੀਏ, ਇੱਥੋਂ ਹੀ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲੀਏ।
ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ, ਵੇ ਤੂੰ ਵੇਖੀ ਫੇਰ ਨਜ਼ਾਰੇ ਪਾਉਣੇ ਝਾਂਜਰ ਨੇ ਛਣਕਾਰੇ ਜਦੋਂ ਪੈਰ ਗਿੱਧੇ ਪਾ ਲਿਆ। ਬੋਲੀ ਵੀ ਕੋਈ ਪਾ ਵੇ ਸ਼ੌਕੀਨਾ ਕੈਂਠੇ ਵਾਲਿਆ, ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ।
ਵਾਹ ਜੀ ਵਾਹ, ਵਾਹ ਜੀ ਵਾਹ ਬਾਈ, ਬੋਲੀ
ਇੱਕ ਬੋਲੀ ਵੀ ਸੁਣਾ ਦਿਓ।
ਨਹੀਂ ਬੋਲੀ ਨਹੀਂ ਬੋਲੀ ਹੁਣ ਬੋਲੀ ਫੇਰ ਸੁਣਾਵਾਂ, ਕੋਈ ਗੱਲ ਨਹੀਂ ਹੁਣ।
ਵੀ ਆਉਣ ਦੋ ਆਪਾਂ ਬੋਲੀ।
ਸਿੱਧੇ ਮੂੰਹ ਨਾ ਕਦੇ ਬੋਲਿਆ ਅੜਬ ਸੁਭਾਅ ਦਿਆ ਜੱਟਾ,
ਆਹਾ,
ਹਾਂ,
ਵੇ ਕਦਰ ਨਾ ਮੇਰੀ ਪਾਈ ਚੰਦਰਿਆ ਬੜਾ ਸ਼ਾਣਿਆ ਕੱਟਾ। ਹੁਣ ਤੂੰ ਮੈਨੂੰ ਫੋਨ ਮਲਾਮੇ ਕਰਕੇ ਚਿੱਤ ਕਰਾਰਾ ਵੇ ਤੇਰਾ ਸਰਨਾ ਨੀ, ਮੇਰੇ ਬਿਨ ਸਰਦਾਰਾ ਵੇ ਤੇਰਾ ਸਰਨਾ ਨੀ, ਮੇਰੇ ਬਿਨ ਸਰਦਾਰਾ ਵੇ ਤੇਰਾ ਸਰਨਾ ਨੀ।
ਇਹ ਆਏਂ ਕਹਿੰਦੇ ਰਹਿੰਦੇ ਵੀ ਮੇਰੇ ਬਿਨਾਂ ਸਰਨਾ ਨਹੀਂ ਹਨਾ। ਕਹਿੰਦੇ ਫਿਰ ਜਦੋਂ ਪੈਗ ਸ਼ੈਗ ਲੱਗਿਆ ਹੁੰਦਾ ਫਿਰ ਮੈਂ ਕਹਿ ਦੇਣਾ ਨਾ, ਉਹ ਮਾਘ ਮਹੀਨੇ ਪੇਕੇ ਤੁਰ ਗਈ ਛੱਡ ਕੇ ਮੈਨੂੰ ਕੱਲਾ, ਪਹਿਲਾਂ ਕਿਉਂ ਸੀ ਲਾਵਾਂ ਲਈਆਂ ਹੁਣ ਛੜਾਉਂਦੀ ਪੱਲਾ, ਉਹ ਤੇਰੇ ਤੇ ਸੀ ਆਇਆ ਗੁੱਸਾ ਦੇਸੀ ਦੇ ਪਿੱਗ ਮਾਰੇ ਫੀਲਿੰਗ ਛੜਿਆਂ ਦੀ, ਉਹ ਲੈਂਦਾ ਜੱਟ ਨਜ਼ਾਰੇ ਫੀਲਿੰਗ ਛੜਿਆਂ ਦੀ।
ਦਸ ਕੁ ਦਿਨਾਂ ਦੀ ਖੇਡ ਮੱਖਣਾ ਆਪੇ ਹੱਥੋਂ ਆਜੂ,
ਵਾਹ ਜੀ,
ਹਾਂ
ਮੇਰੇ ਬਿਨ ਦੱਸ ਕਿਹੜਾ ਤੈਨੂੰ ਕੱਟ ਸਲਾਦ ਫੜਾ ਦੂ। ਝਾਂਜਰ ਮੇਰੀ ਸੁਣੇ ਬਿਨਾ ਤੈਨੂੰ ਸੱਖਣਾ ਲੱਗੂ ਚਵਾਰਾ ਵੇ ਤੇਰਾ ਸਰਨਾ ਨੀ, ਮੇਰੇ ਬਿਨ ਸਰਦਾਰਾ ਵੇ ਤੇਰਾ ਸਰਨਾ ਨੀ।
ਵਾਕਈ ਨਹੀਂ ਸਰਨਾ, ਮੈਂ ਬੋਲੂੰਗਾ ਜਿਹਦੇ ਨਾਲ ਪੰਗਾ ਨਹੀਂ ਲੈਂਦਾ ਫਿਰ ਤਾਂ ਹਟਦੀ ਨਹੀਂ ਇਹ ਪਾਉਣ।
ਵਾਹ। ਨਹੀਂ ਨਹੀਂ, ਮੈਂ ਭਾਜੀ ਆ ਦੇਖੋ ਹੁਣ ਆਪਣੇ ਆਪ ਕੰਮੋ ਜੀ ਨੇ ਆਪਣੇ ਮੂੰਹੋਂ ਆਪ ਕਹਿਤਾ।
ਹਾਂਜੀ
ਮੈਂ ਇਹ ਸਵਾਲ ਪਾਇਆ ਸੀ ਨਾ ਵੀ ਥਾਣੇਦਾਰ ਦੀ ਘਰ ਆ ਕੇ ਥਾਣੇਦਾਰੀ ਖਤਮ ਹੋ ਜਾਂਦੀ ਆ,
ਹਾਂ
ਹਾਂਜੀ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਤੁਸੀਂ ਨਹੀਂ ਜਿੱਤ ਸਕਦੇ। ਜੇ ਜਿੱਤਣ ਦੀ ਕੋਸ਼ਿਸ਼ ਕਰੋਗੇ ਤੁਸੀਂ ਫਸੀ ਜਾਓਗੇ ਆਪਣੇ ਆਪ।
ਹਾਂਜੀ ਹਾਂਜੀ। ਨਹੀਂ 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 ਜਦ ਮੈਂ ਤੰਗ ਮੈਂ ਖਾਣੋ ਕਾਹਨੂੰ ਪੰਗਾ ਲੈਣਾ ਬੋਲੇਗਾ ਫਿਰ।
ਨਹੀਂ ਨਹੀਂ ਨਹੀਂ,
ਤੇ ਜਿੱਤ
ਓ ਮਾਈ ਗॉड।
ਮੈਂ ਤਾਂ ਆਮ ਇੱਥੇ ਦੇਖਿਆ ਜੀ, ਘਰ ਵਾਲੀ ਨੂੰ ਕੋਈ ਨਹੀਂ ਜਿੱਤ ਸਕਦਾ।
ਹਾਂਜੀ।
ਕੈਨੇਡਾ 'ਚ ਵੀ, ਪੰਜਾਬ 'ਚ ਵੀ, ਕੈਨੇਡਾ 'ਚ ਵੀ ਨਹੀਂ, ਉੱਥੇ ਵੀ ਸਾਰੇ, ਮੈਂ ਕਿਹਾ ਆਪਣੇ ਵਰਗੇ ਵੀ ਕੋਈ ਇੱਥੇ ਵੀ ਉਹੀ ਆ ਇੱਥੇ।
ਨਹੀਂ ਨਹੀਂ, ਇਨਸਾਨ ਜਿਹੜਾ
ਪੰਜਾਬੀ ਤਾਂ ਪੰਜਾਬੀ ਹੈ ਨਾ, ਪੰਜਾਬੀ ਪੰਜਾਬ 'ਚ ਤਾਂ ਇੱਥੇ ਵੀ ਨੇ।
ਮਾਨ ਸਾਹਿਬ, ਮਾਨ ਸਾਹਿਬ ਇੱਕ ਗੱਲ ਆ, ਬੰਦਾ ਦਾ ਵਿਚਾਰਾ ਭੋਲਾ ਹੁੰਦਾ ਹੈ,
ਹਾਂਜੀ ਹਾਂਜੀ ਹਾਂ,
ਨਹੀਂ
ਮੰਨਣਾ ਪੈਣਾ।
ਨਹੀਂ ਮੈਂ ਮੈਂ ਦੇਖਿਆ, ਮੇਰੇ ਹੈ ਤਾਂ ਮੇਰੇ ਦੋਸਤ ਹੀ
ਨਹੀਂ ਨਹੀਂ।
ਹਾਂ।
ਇੱਥੇ ਬਾਹਰ ਹੀ ਆ, ਉਹਨਾਂ ਨੂੰ ਇੰਟਰਵਿਊ ਦੇਖ ਹੀ ਲੈਣੀ ਆ।
ਹਾਂਜੀ।
ਘਰ ਵਾਲੀ ਨੂੰ ਬਾਬਾ ਗਰਮ ਜਿਹਾ ਹੋ ਕੇ ਬੋਲੇ, ਮੈਂ ਕਿਹਾ ਯਾਰ ਤੂੰ ਨਾ ਬੋਲ ਆਇਆ ਕਰ ਕੋ। ਜਦੋਂ ਉਹਨੇ ਪਾਰਾ ਚੜਾ ਲਿਆ, ਮੁੜ ਕੇ ਬੇਸਮੈਂਟ 'ਚ ਪੈਰੀ ਹੱਥ ਲਾਉਂਦਾ, ਬੇਸਮੈਂਟ 'ਚ ਵੜ ਕੇ ਗੱਲ ਸੁਣ ਮੇਰੇ, ਕਹਿੰਦਾ ਇੱਕ ਆ ਗਿਆ।
ਹਾਂ।
ਮੁੜ ਕੇ ਫਿਰ ਉੱਥੇ ਮਨਾ ਕੇ ਲਿਆ ਚੋਰ।
ਨਹੀਂ ਬਾਈ, ਜ਼ਰੂਰੀ ਹੈ ਕਿਉਂਕਿ ਇਹਨਾਂ ਬਿਨਾਂ ਵੀ ਗੁਜ਼ਾਰਾ ਹੈ ਨਹੀਂ।
ਮੈਂ ਕਿਹਾ ਵੀ ਹਾਂ ਹਾਂ
ਆਪਣੇ ਪਰਿਵਾਰ
ਹਾਂਜੀ ਹਾਂਜੀ,
ਹਾਂਜੀ
ਜਿਹੜੇ ਇੱਕ ਬਣੇ ਆ, ਬੰਨੇ ਪਰਿਵਾਰ ਆ ਜੀ।
ਸਹੀ ਗੱਲ ਆ।
ਸੋ ਬਾਈ, ਜਿੱਥੇ ਹੁਣ ਗੱਲਾਂ ਬਾਤਾਂ ਦੇ ਵਿੱਚ ਇਸੇ ਸਮੇਂ ਦਾ ਬਿਲਕੁਲ ਪਤਾ ਲੱਗਿਆ ਲਾ, ਮੇਰੀ ਘੜੀ ਨਾ ਬਿਲਕੁਲ ਆ ਦੇਖੋ ਛੇ ਦੇ ਲਾਗੇ ਲੱਗਣ ਵਾਲੀ ਆ, ਪਰ ਗੱਲਾਂ ਹਜੇ ਬੜੀਆਂ।
ਹਾਂਜੀ
ਸੋ ਮੈਂ ਸ਼ਾਰਟਲੀ ਜਾਣਨਾ ਚਾਹਾਂਗਾ ਪੰਜਾਬ ਦਾ ਤੇ ਕੈਨੇਡਾ ਦਾ ਜਿਹੜਾ ਮਾਹੌਲ।
ਹਾਂਜੀ ਹਾਂਜੀ
ਹੁਣ ਵੈਸੇ ਗੱਲਾਂ 'ਚ ਤੁਸੀਂ ਦੱਸ ਤਾਂ ਦਿੱਤਾ, ਪਰ ਸਟੇਜੀ ਮਾਹੌਲ ਦੀ ਆਪਾਂ ਗੱਲ ਕਰੀਏ, ਉਹ ਇੱਕ ਪਰਿਵਾਰਕ ਮਾਹੌਲ ਹੋ ਗਿਆ।
ਹਾਂਜੀ ਹਾਂਜੀ
ਸਟੇਜੀ ਮਾਹੌਲ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਇੱਥੇ ਦਾ ਜਾਂ ਉੱਥੇ ਦਾ? ਜਿਵੇਂ ਹੁਣ ਸਾਜੀ ਤੁਸੀਂ ਉੱਥੇ, ਜਦੋਂ ਮੈਂ ਤੁਹਾਡੇ ਸਟੇਜਾਂ ਦੇਖੀਆਂ, ਉੱਥੇ ਆਪਣਾ ਪਰਿਵਾਰ ਸਾਰਾ ਹੁੰਦਾ, ਸਾਜ਼
ਹੂੰ ਹੂੰ ਹਾਂਜੀ ਹਾਂਜੀ
ਹਾਂਜੀ
ਪੂਰੇ ਪ੍ਰੋਪਰ ਹੁੰਦੇ ਆ, ਤੇ ਇਹ ਕਹਿ ਲਓ ਵੀ ਸਾਜ਼ ਇੱਕ ਸਿੰਗਰ ਦੇ ਖੰਭ ਹੁੰਦੇ ਆ, ਉਹਨੂੰ ਉਡਾ ਕੇ ਲੈ ਜਾਣਾ ਅਸਮਾਨੀ।
ਉੱਥੇ ਤਾਂ ਜੀ ਉਹ ਹਾਂ ਉੱਥੇ ਤਾਂ ਉੱਥੇ ਸਾਡਾ ਇੱਕ ਮਿਊਜ਼ੀਸ਼ੀਅਨ ਬਦਲ ਕੇ ਆ ਜੇ, ਸਾਨੂੰ ਉਹਦੀ ਟੈਨਸ਼ਨ ਹੋਈ ਵੀ ਜੋ ਕਿਉਂ ਨਹੀਂ ਆਇਆ ਹਨਾ।
ਹੂੰ। ਹਾਂਜੀ।
ਇੱਥੇ ਫਿਰ ਪਤਾ ਨਹੀਂ, ਪਰ ਇੱਥੇ ਮਿਊਜ਼ੀਸ਼ੀਅਨਾਂ ਦਾ ਸੈਟਿੰਗ ਨਹੀਂ ਬਹਿੰਦੀ ਕਈ ਵਾਰੀ, ਉਹ ਵੀ ਨਵੇਂ ਮੁੰਡੇ ਆਏ ਹੁੰਦੇ ਆ ਹਨਾ, ਕੰਮ ਕਾਰਾਂ ਤੋਂ ਹੁੰਦੇ ਵਿਚਾਰੇ, ਰਾਤਾਂ ਦੀ ਨੀਂਦ ਦੇ ਕੰਮ ਕਰਦੇ ਨਾਲ ਉਹ, ਕਿਉਂਕਿ ਉਹਨਾਂ ਦੇ ਕਿਹੜਾ ਵੀ ਵੀ ਇਹੀ ਹੁਣ ਇੱਥੇ ਕੰਮ ਇਹੀ ਕਰਦੇ, ਨਾਲ ਹੋਰ ਕੰਮ ਵੀ ਕਰਦੇ ਆ ਹਨਾ, ਤਾਂ ਕਰਕੇ ਫਰਕ ਪੈ ਜਾਂਦਾ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਪਹਿਲਾਂ ਮਿਊਜ਼ੀਸ਼ੀਅਨ ਵਧੀਆ ਹੁੰਦੇ ਆ, ਪਰ ਇੱਥੇ ਲੋਕਾਂ ਦਾ ਪਿਆਰ ਇੰਨਾ ਮਿਲਦਾ ਨਾਲ ਤੇ ਸਾਨੂੰ ਮਹਿਸੂਸ ਨਹੀਂ ਹੁੰਦਾ ਵੀ ਮਿਊਜ਼ੀਸ਼ੀਅਨਾਂ ਦਾ ਕੋਈ ਫਰਕ ਹੈ ਚੱਕਰ।
ਹੂੰ ਹੂੰ। ਮੈਂ ਬਾਈ ਬਿਲਕੁਲ ਉਹੀ ਉਹ ਤੁਹਾਡੇ ਮੂੰਹੋਂ ਇਹੀ ਗੱਲ ਸੁਣਨੀ ਸੀ, ਕਿਉਂਕਿ ਇੱਥੇ ਇਸ ਖਾਸ ਕਰਕੇ ਕੈਨੇਡਾ ਦੀ ਗੱਲ ਕਰੀ ਜਾਂ ਬਾਹਰਲੇ ਮੁਲਕਾਂ ਦੀ ਗੱਲ ਕਰੀ, ਕਿਸੇ
ਹਾਂਜੀ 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 ਹਾਂਜੀ
ਹਾਂਜੀ
ਮੁਲਕ 'ਚ ਕਲਾਕਾਰ ਪਰਵਾਹ ਨਹੀਂ ਉਹੀ ਹੈ ਜੀ ਜਿਸ ਨੂੰ ਬਿਨਾਂ ਸਾਜ਼ਾਂ ਤੋਂ ਵੀ ਗਾਉਣ ਦਾ ਆਉਂਦਾ ਹੋਵੇ
ਹਾਂਜੀ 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 ਹਾਂਜੀ
ਹਾਂਜੀ
ਜਾਂ ਫਿਰ ਉਹ ਘੱਟ ਸਾਜ਼ਾਂ ਨਾਲ ਵੀ ਗਾ ਲੇ।
ਹੂੰ ਹੂੰ
ਪਰ ਬਾ ਕਮਾਲ ਆ ਜੀ, ਤੁਹਾਡੇ ਜਿੰਨੇ ਵੀ ਅਖਾੜੇ ਸੀ ਕੈਨੇਡਾ ਦੇ ਚੱਕ ਕੇ ਦੇਖ ਲਈਏ ਤਾਂ ਉਹਨਾਂ ਦੇ ਵਿੱਚ ਸਾਰੇ ਲੋਕ ਜਿੱਥੇ ਝੂਮਦੇ ਆ, ਨੱਚਦੇ ਆ,
ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਵਾਕਈ ਉਹਨਾਂ ਨੂੰ ਮਜ਼ਾ ਆਉਂਦਾ, ਚਾਹੇ ਸਾਜ਼ ਘੱਟ ਆ ਚਾਹੇ ਵੱਧ ਆ।
ਹਾਂਜੀ
ਹਾਂਜੀ ਹਾਂਜੀ ਤੇ
ਸੋ ਬਾਈ, ਮੈਂ ਜਾਣ ਤੋਂ ਪਹਿਲਾਂ ਚਾਹਾਂਗਾ ਕਿ ਅ, ਸਾਡੇ ਜਿਹੜੇ ਦਰਸ਼ਕ ਹੈ ਰੱਬ ਵਰਗੇ, ਸਾਡੇ ਸਰੋਤੇ ਆ, ਸਾਡੇ ਦਰਸ਼ਕ ਆ ਜੀ, ਤੇ ਕੁਝ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪਨੀਰੀ ਆ, ਜਿਹੜੇ ਹੁਣ ਕੰਮੋ ਜੀ ਵਾਂਗੂ ਜਿਹੜੇ ਅ, ਲੜਕੀਆਂ ਬੱਚੀਆਂ ਸਾਡੀਆਂ ਜਿਹੜੀਆਂ ਗਾਉਣ ਵਾਸਤੇ ਬਿਲਕੁਲ ਤਿਆਰ ਹੋ ਰਹੀਆਂ,
ਹੂੰ, ਹਾਂਜੀ ਹਾਂਜੀ
ਹਾਂਜੀ
ਪਹਿਲਾਂ ਤਾਂ ਤੁਸੀਂ ਬੱਚਿਆਂ ਨੂੰ, ਉਹਨਾਂ ਲੇਡੀਜ਼ ਨੂੰ ਕੀ ਸੁਨੇਹਾ ਲਾਉਣਾ, ਤੇ ਫਿਰ ਬਾਈ ਤੁਸੀਂ, ਕਿਉਂਕਿ ਬੇਸ਼ੱਕ ਤੁਸੀਂ ਖੇਡ ਦੇ ਨਾਲ ਵੀ ਰਿਲੇਟਡ ਰਹੇ ਆ,
ਹਾਂਜੀ ਹਾਂਜੀ
ਹਾਂਜੀ
ਪੰਜਾਬ ਦੇ ਜੋ ਹਾਲਾਤ ਨੇ ਅੱਜ ਦੇ, ਨਸ਼ੇ ਨੂੰ ਲੈ ਕੇ ਗੱਲ ਕਰ ਲਈਏ ਜਾਂ ਕਰਪਸ਼ਨ ਦੀ ਗੱਲ ਕਰ ਲਈਏ, ਕਈ ਇਸ ਤਰ੍ਹਾਂ ਦੇ ਹਾਲਾਤਾਂ 'ਚੋਂ ਨਿਕਲ ਕੇ ਅੱਗੇ ਆਉਣਾ ਇੱਕ ਵੱਡਾ ਟਾਸਕ ਅੱਜ ਪੰਜਾਬ 'ਚ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਣਿਆ ਹੋਇਆ। ਸੋ ਮੈਂ ਚਾਹਾਂਗਾ ਜੀ ਜ਼ਰੂਰ ਆਪਣੇ ਬ-
ਸੋ ਮੈਸੇਜ ਇਹੀ ਹੈ ਜੀ ਕਿ ਕੁੜੀਆਂ ਨੂੰ ਕੋਈ ਨਾ ਕੋਈ ਟੈਲੈਂਟ ਜ਼ਰੂਰ ਹੋਣਾ ਚਾਹੀਦਾ, ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਮੈਂ ਕੁੜੀ ਆ, ਮੈਂ ਆਹ ਨਹੀਂ ਕਰ ਸਕਦੀ। ਮਤਲਬ ਕਿ ਕੁੜੀ ਵੀ ਹਰ ਖੇਤਰ ਦੇ ਵਿੱਚ ਪਹਿਲੇ ਨੰਬਰ ਤੇ ਆ। ਹੁਣ ਜੇ ਅਸੀਂ ਗਾਇਕੀ ਦੇ ਪੱਖੋਂ ਵੀ ਲੈ ਲਈਏ ਤਾਂ ਕੁੜੀਆਂ, ਬਹੁਤ ਸਾਰੀਆਂ ਕੁੜੀਆਂ ਵਧੀਆ ਪਰਫਾਰਮ ਕਰਦੀਆਂ ਨੇ, ਵਧੀਆ ਗਾਉਂਦੀਆਂ ਨੇ।
ਜੀ ਜੀ।
ਸੋ ਕਿਸੇ ਵੀ ਖੇਤਰ 'ਚ ਹੁਣ ਪੁਲਿਸ 'ਚ ਭਰਤੀ ਹੋਈਆਂ ਹੋਈਆਂ, ਫੌਜ 'ਚ ਨੇ, ਸਾਰੇ ਪਾਸੇ ਕੁੜੀਆਂ ਦੀ ਬੱਲੇ ਬੱਲੇ ਆ।
ਜੀ ਬਿਲਕੁਲ।
ਵੈਸੇ ਵੀ ਹੋਣੀ ਵੀ ਚਾਹੀਦੀ ਆ।
ਹੂੰ
ਸੋ ਕਿਸੇ ਗੱਲੋਂ ਘਬਰਾਉਣ ਦੀ ਕੋਈ ਲੋੜ ਨਹੀਂ, ਅੱਗੇ ਆਉਣਾ ਚਾਹੀਦਾ ਜੇ ਟੈਲੈਂਟ ਹੈਗਾ ਤਾਂ।
ਜੀ ਜੀ ਮਾਨ ਸਾਹਿਬ।
ਬਸ ਮੈਂ ਵੀ ਇਹੀ ਕਹਿਣਾ ਚਾਹੂੰਗਾ ਜੀ, ਜਿਹੜੇ ਹੁਣ ਜਿਹੜੇ ਮੁੰਡੇ ਪੜ੍ਹਨ, ਮੁੰਡੇ ਕੁੜੀਆਂ ਆਏ ਵੇ ਆ, ਉਹਨਾਂ ਦੇ ਜਿਹੜੇ ਮਾਪੇ ਆ ਇੰਡੀਆ ਦੇ ਵਿੱਚ, ਉਹ ਉਹਨਾਂ ਨੂੰ ਹੌਸਲਾ ਦੇ ਕੇ ਰੱਖਣ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਦਿਨ ਕਾਮਯਾਬ ਹੋ ਜਾਣਾ, ਵੀ ਉਹਨੂੰ ਟੈਨਸ਼ਨ ਨਾ ਪਾਉਣ।
ਜੀ
ਕਈ ਬੱਚਿਆਂ ਦੇ ਟੈਨਸ਼ਨ ਪਈ ਹੁੰਦੀ ਕਿਉਂਕਿ ਕੰਮਕਾਰ ਘੱਟ ਮਿਲਦੇ ਹਨਾ, ਵੀ ਹੌਲੀ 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 ਬੰਦਾ ਸੈੱਟ ਹੋ ਜਾਂਦਾ, ਚੱਲ ਜਾਣਾ ਕੰਮ, ਤੇ ਵੀ ਆਪਦਾ ਡਟ ਕੇ ਰਹੋ, ਕੰਮ ਕਰੋ, ਮਿਹਨਤ ਦੇ ਨਾਲ ਅੱਗੇ ਵਧੋ ਤੇ
ਜੀ ਬਿਲਕੁਲ।
ਸੋ ਨਸ਼ਿਆਂ ਤੋਂ ਦੂਰ ਰਹੋ ਥੋੜਾ ਜਿਹਾ।
ਨਸ਼ਿਆਂ ਤੋਂ ਦੂਰ ਰਹੋ।
ਬੱਚੇ ਇੱਧਰ ਇਕੱਲੇ ਹੁੰਦੇ ਆ,
ਹਾਂਜੀ ਹਾਂਜੀ।
ਜੀ ਜੀ ਹੂੰ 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 ਹੂੰ
ਪੇਰੈਂਟਸ ਦਾ ਉੱਥੇ ਤਾਂ ਡਰ ਹੁੰਦਾ, ਪੇਰੈਂਟਸ ਨਾਲ ਹੁੰਦੇ ਆ। ਸੋ ਇੱਥੇ ਵਾਲੇ ਬੱਚਿਆਂ ਨੂੰ ਇਹੀ ਹੈ ਵੀ ਬੱਚੇ ਜਿੰਨਾ ਵੀ ਆਪਦਾ ਨਸ਼ਿਆਂ ਤੋਂ ਦੂਰ ਰਹਿਣਗੇ ਤਾਂ ਵਧੀਆ ਹੀ ਰਹਿਣਗੇ, ਉਹਨਾਂ ਦੀ ਲਾਈਫ ਵਧੀਆ ਹੋ ਜਾਊਗੀ।
ਪਰ ਆਪਣੇ ਪੰਜਾਬ ਚੋਂ ਕਈ ਐਂ ਭੇਜਦੇ ਬਾਹਰ ਵੀ ਬਾਹਰ ਨਸ਼ੇ ਤੋਂ ਮੁਕਤ ਹੋ ਜਾਣਗੇ, ਪਰ ਇੱਧਰ ਵੀ ਪਤਾ ਨਹੀਂ ਕਿਵੇਂ ਕੀ ਚੱਕਰ ਮੈਨੂੰ ਦੇਖੇ ਆ, ਪੁੱਤ ਨਸ਼ੇ 'ਚ ਕਮਲੇ ਨੇ, ਮਾਵਾਂ ਰੋ ਰੋ ਕਮਲੀਆਂ ਹੋਈਆਂ, ਮੇਰਾ ਗੀਤ ਆਇਆ ਸੀ ਕਿੱਦਾਂ ਦਾ।
ਜੀ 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 ਜੀ। ਸੋ ਬਾਈ ਮੈਂ ਪਹਿਲਾਂ ਸਾਡੇ ਜਿੱਥੇ ਦਰਸ਼ਕ ਹੈ ਉਹਨਾਂ ਨਾਲ ਮੈਂ ਆਪਾਂ ਉਹਨਾਂ ਨੂੰ ਹੈਲੋ ਕਰਦੀ ਤੇ ਮੈਂ ਚਾਹਾਂਗਾ ਜਾਣ ਤੋਂ ਪਹਿਲਾਂ ਕੁਝ ਕੁ ਟੱਪਾ ਸੁਣਾ ਕੇ ਆਪਾਂ ਪ੍ਰੋਗਰਾਮ ਨੂੰ ਐਂਡ ਕਰੀਏ ਬਸ।
ਤੇ ਇੱਕ ਮੈਂ ਨਵਾਂ ਗਾਣਾ ਆ ਰਿਹਾ ਜੀ, ਮੈਂ ਮੈਂ ਅਸੀਂ ਉਹ ਉਹਦਾ ਡੱਬ ਕਰਿਆ ਵਾ, ਹਲੇ ਮੈਡਮ ਨੇ ਡੱਬ ਕਰਨਾ, ਤੇ ਗਾਣਾ ਬਹੁਤ ਸੋਹਣਾ ਉਹ, ਜਿਵੇਂ ਗਾਣਾ ਮੈਂ ਕੱਲ ਕਰ ਵੀ ਤੁਸੀਂ ਉਹ ਮਾੜਾ ਜਿਹਾ ਕਹਦੇ, ਉਹ ਚੜ੍ਹ ਗਿਆ ਟਰਾਲੇ ਤੇ, ਮੈਂ ਤੇਰੇ ਵਾਲੇ ਬੋਲ ਮੈਂ ਗਾ ਦਿੰਦਾ ਪਹਿਲਾਂ।
ਜੀ। ਮੈਂ ਕਿਹਾ ਜੀ ਜ਼ਰੂਰ ਤੁਸੀਂ ਥੋੜਾ ਜਿਹਾ ਜ਼ਰੂਰ ਸੁਣਾ ਕੇ। ਜੀ ਜੀ ਹੂੰ ਹੂੰ
ਸਾਰਾ ਦਿਨ ਤਾਂ ਕਾਲਜ ਦੇ ਵਿੱਚ ਕੋਲ ਰਹਿੰਦੀ ਸੀ ਤੇਰੇ ਵੇ, ਜਾਣ ਬੁੱਝ ਕੇ ਬੇਸਮੈਂਟ ਕਿਉਂ ਕੋਲ ਲਈ ਤੂੰ ਮੇਰੇ ਵੇ, ਹੋ ਕੀ ਕਰਦਾ ਹਾਣ ਦੀਏ ਨੀ ਜਦ ਚੱਲਣਾ ਹੋਣ ਜਦਾਈਆਂ,
ਚੜ ਗਿਆ ਟਰਾਲੇ ਤੇ ਵੇ ਤੂੰ ਛੱਡ ਕੇ ਵਿੱਚ ਪੜਾਈਆਂ, ਚੜ ਗਿਆ ਟਰਾਲੇ ਤੇ ਵੇ ਤੂੰ ਛੱਡ ਕੇ ਵਿੱਚ ਪੜਾਈਆਂ।
ਹੋ ਕੀ ਪੜ੍ਹ ਕੇ ਜੱਜ ਬਣ ਜੂ ਸੋਚਿਆ ਕਰ ਲਾਂ ਕੁਝ ਕਮਾਈਆਂ, ਕੀ ਪੜ੍ਹ ਕੇ ਜੱਜ ਬਣ ਜੂ ਸੋਚਿਆ ਕਰ ਲਾਂ ਕੁਝ ਕਮਾਈਆਂ।
ਸੋ ਪੜ੍ਹਨ ਦੇ ਨਾਲ ਨਾਲ ਬੱਚੇ ਇੱਥੇ ਕਮਾਈਆਂ ਵੀ ਕਰਦੇ ਨੇ।
ਜੀ
ਸੋ ਬਹੁਤ ਵਧੀਆ ਲੱਗਦਾ ਵੀ ਨਾਲ ਪੜ੍ਹਨਾ ਵੀ ਰੈਗੂਲਰ ਚਾਹੀਦਾ ਤੇ ਨਾਲ ਦੀ ਨਾਲ ਉਹਨਾਂ ਨੂੰ ਮਿਹਨਤ ਵੀ ਕਰਨੀ ਚਾਹੀਦੀ ਆ।
ਜੀ ਜੀ। ਸੋ Surinder Maan ਸਾਹਿਬ ਤੇ ਕਰਮਜੀਤ ਕੰੰਮੋ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਪਹੁੰਚੇ।
ਹਾਂਜੀ, ਸਾਰੀ ਰੌਣਕ ਪੰਜਾਬ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ। ਸਾਡੇ ਬਾਈ ਲਾਡੀ ਨਿੱਜਰ ਜੀ, ਪਰਮਜੀਤ ਭਕਨਾ ਜੀ, ਤੁਸੀਂ ਤੁਹਾਡੇ ਪੰਜਾਬ ਦੇ ਵਿੱਚ ਤੁਸੀਂ ਵੀ ਬਹੁਤ ਕਰਾਮਾਤਾਂ ਕਰਦੇ, ਤੁਹਾਡੇ ਮੇਲੇ ਬਹੁਤ ਘੈਂਟ ਹੁੰਦੇ ਸੀ।
ਤੇ ਸੋਢੀ ਸਾਹਿਬ ਜੀ।
ਐ ਇਦਾਂ ਤੁਹਾਨੂੰ ਪਛਾਣਦੇ ਨਹੀਂ ਸੀ ਉਦੋਂ, ਮੈਂ ਜਦੋਂ ਹੁਣ ਤੁਹਾਡੀ ਆਵਾਜ਼ ਤੋਂ ਪਤਾ ਲੱਗਦਾ, ਹੁਣ ਵੀ ਜਦੋਂ ਤੁਹਾਡੀ ਰੇਡੀਓ ਦੇ ਵਿੱਚ ਇੰਟਰਵਿਊ ਚੱਲਦੀ ਹੁੰਦੀ ਤੁਸੀਂ ਕਰਦੇ ਹੁੰਦੇ, ਉਦੋਂ ਪਤਾ ਲੱਗਦਾ ਵੀ ਹੁਣ ਦਿਮਾਗ 'ਚ ਹੁੰਦਾ।
Thank you ਜੀ। ਹਾਂਜੀ, ਉਦੋਂ ਡਰੈਸ ਅਪ ਕਰਕੇ। ਹਾਂਜੀ ਜੀ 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 thank you, thank you ਭਾਜੀ।
ਤੇ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਦਰਸ਼ਕੋ, ਜ਼ਿੰਦਗੀ ਦੇ ਸਫ਼ਰ ਚੋਂ ਇੱਕ ਬਹੁਤ ਖੂਬਸੂਰਤ ਜੋੜੀ ਦੇ ਨਾਲ ਜਿੱਥੇ ਆਪਾਂ ਗੱਲਬਾਤ ਕੀਤੀ, ਕਈ ਇਸ ਤਰ੍ਹਾਂ ਦੀਆਂ ਗੱਲਾਂ ਤੇ ਛੋਟੀ ਜਿਹੀ ਲਵ ਸਟੋਰੀ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਸੋ ਜ਼ਿੰਦਗੀ ਦੇ ਸਫ਼ਰ ਚੋਂ ਅਗਲੇ ਸ਼ੋਅ ਦੇ ਵਿੱਚ ਕੁਝ ਹੋਰ ਗੱਲਾਂ ਬਾਤਾਂ ਤੇ ਕੁਝ ਨਵੇਂ ਕਲਾਕਾਰਾਂ ਨਾਲ ਫੇਰ ਕਰਾਂਗੇ ਮੁਲਾਕਾਤ। ਉਦੋਂ ਤੱਕ ਲਈ ਪਰਮਜੀਤ ਭਕਨੇ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਰੌਣਕ ਪੰਜਾਬੀ ਟੈਲੀਵਿਜ਼ਨ।